ਤੇ ਲੋਨ ਕਿੰਨੇ ਕੁ ਟਾਈਮ ਚ ਕਰਾ ਦਿੰਦੇ ਹੋ ਵੀਰੇ?
ਲੋਨ ਵੀਰੇ ਹੋ ਜਾਂਦਾ, ਜੇ ਤਾਂ ਮਤਲਬ ਕਿ ਕਈ ਵਾਰ ਤਾਂ 2 ਘੰਟਿਆਂ 'ਚ ਹੀ ਹੋ ਜਾਂਦਾ ਲੋਨ ਕਿਸੇ, ਜੇ ਵਧੀਆ ਸਿਬਲ ਸਕੋਰ ਆ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ।
ਠੀਕ ਹੈ ਵੀਰੇ।
ਜੇ ਸਿਬਲ ਸੁਬਲ ਘੱਟ ਆ, ਫਿਰ ਉਹਨੂੰ 2 ਦਿਨ ਵੀ ਲੱਗ ਜਾਂਦੇ ਆ, 3 ਦਿਨ ਵੀ ਲੱਗ ਕਰਾ ਅਸੀਂ ਘੱਟ ਸਿਬਲ ਵਾਲੇ ਵੀ ਦੇ ਦਿੰਦੇ ਆ।
2-3 ਦਿਨ ਵੀ ਲੱਗ ਜਾਂਦੇ ਆ, ਬਿਲਕੁਲ। ਮਤਲਬ ਕੋਈ ਚੱਕਰ ਨਹੀਂ।
ਹਾਂ, ਚੱਕਰ ਕੋਈ ਨਹੀਂ।
ਬਈ ਸਿਬਲ ਜਿਵੇਂ ਮਰਜ਼ੀ ਲੈ ਆਇਓ, ਥੋੜਾ ਜਿਹਾ ਸਬਰ ਜ਼ਰੂਰ ਰੱਖਣਾ ਪਊਗਾ, ਲੋਨ ਕਰਾ ਦੇਣਗੇ।
ਕਰਾ ਦਾਂ। ਆਪਣੇ ਨਾ WhatsApp ਤੇ ਆਹੀ ਨੰਬਰ ਜਿਹੜਾ ਚੱਲਦਾ ਸਕਰੀਨ ਤੇ, ਇਹ ਤੇ ਹੈਲੋ ਲਿਖੋ, ਲਿੰਕ ਆਜੂ ਕੈਟਾਲੌਗ ਦਾ। ਉਹਦੇ ਅੰਦਰ ਸਾਰੀਆਂ ਕਾਰਾਂ ਦੀ ਡਿਟੇਲ ਆ, ਵਿਦ ਕਾਰਾਂ ਦੀਆਂ ਫੋਟੋਆਂ 10 ਨੰਬਰ ਸਣੇ ਫੋਟੋਆਂ।
1,99,000 ਦੀ MG Hector, ਬਰਾਂਡੇ ਜਿੱਡੀ ਗੱਡੀ ਤੇ ਫੀਚਰ ਸਾਰੀ ਦੁਨੀਆ ਜਹਾਨ ਦੇ।
ਪੈਸਾ ਕੋਈ ਨਹੀਂ ਲੈ ਕੇ ਆਉਣਾ, ਲੋਨ ਸਾਰਾ ਕਰਾਵਾਂਗੇ।
ਜ਼ੀਰੋ ਡਾਊਨ ਪੇਮੈਂਟ ਤੇ?
ਜ਼ੀਰੋ।
ਕੀ ਬਾਤ! ਅੱਛਾ, ਇਹਦੇ ਤੇ ਕਿੰਨੇ ਦਾ ਲੋਨ ਹੋਊ?
ਇਹਦੇ ਤੇ ਲੋਨ ਹੋ ਜੂ ਵੀਰੇ, 13 ਲੱਖ ਦਾ ਲੋਨ ਹੋ ਜੂ।
13 ਲੱਖ ਦਾ, ਠੀਕ ਹੈ।
ਗੱਡੀ 12 ਲੱਖ 24 ਹਜ਼ਾਰ ਦੀ।
ਤੇ ਨਾਲ ਜਾਨੀ ਪੈਸੇ ਦਵਾਂਗੇ ਤੇਲ ਤੂਲ ਪਵਾਉਣ ਨੂੰ।
ਪੈਸੇ ਵੀ ਦੇ ਕੇ ਭੇਜਾਂਗੇ। ਦੀਵਾਲੀ ਕਰਕੇ 295 ਦੀ ਗੱਡੀ ਦੇ ਦਾਂਗੇ।
2,95,000 ਦੀ, ਐਕਸਟਰਾ ਲਾਈਟ ਟਾਇਰਾਂ ਦੇ ਨਾਲ। ਡੀਜ਼ਲ ਆ ਕਿ ਪੈਟਰੋਲ?
ਡੀਜ਼ਲ ਆ ਵੀਰੇ।
ਡੀਜ਼ਲ ਦੀ ਕਾਰ, ਡੀਜ਼ਲ ਤੇ ਐਵਰੇਜ ਵੀ ਚੰਗੀ ਹੈ ਨਾ ਕਾਰ?
ਬਿਲਕੁਲ, ਟੱਚ ਪਲੇਅਰ ਐਂਡਰੋਇਡ ਲੱਗਿਆ ਹੋਇਆ।
ਕੀ ਬਾਤ ਹੈ।
ਅਲਾਏ ਵੀਲ ਵੀ ਸੋਹਣੇ ਆ, ਚੱਲੀ ਵੀ ਘੱਟ।
3,90,000 ਦੇ ਵਿੱਚ ਬਾਈ ਜੀ ਹੋਂਡਾ ਦੀ ਕਾਰ, ਉਹ ਵੀ 7 ਸੀਟਰ। ਕਰੋ ਜੀ ਚੈੱਕ, ਡੀਜ਼ਲ ਦੇ ਵਿੱਚ ਹੈ।
ਡੀਜ਼ਲ ਦੇ ਵਿੱਚ ਸਿਰਫ 65,000 ਚੱਲੀ ਆ ਵੀਰੇ, ਘਰੇਲੂ ਕਾਰ।
ਘਰੇਲੂ ਕਾਰ ਆ ਬਾਈ ਜੀ, ਤੁਸੀਂ ਇਹਨੂੰ ਚਾਹੋ ਤਾਂ ਟੈਕਸੀ ਦੇ ਵਿੱਚ ਵੀ ਪਾ ਸਕਦੇ ਹੋ।
ਬਿਲਕੁਲ ਜੀ।
ਐਵਰੇਜ ਵੀ ਚੰਗੀ ਆ, ਗੱਡੀ ਵੀ ਤਕੜੀ ਆ, ਸੋਲਿਡ ਕਾਰ ਹੈ।
ਇੰਜਨ ਗੇਅਰ ਦੀ ਗਾਰੰਟੀ ਮੈਂ ਫੇਰ ਕਹਿਣਾ, ਸਾਰੀਆਂ ਕਾਰਾਂ ਤੇ 6 ਮਹੀਨੇ ਦੀ ਸਾਡੀ ਲਿਖ ਕੇ ਰਹਿੰਦੀ ਆ।
ਉਹ ਤੇ ਇੰਜਨ ਅਤੇ ਗੇਅਰ ਦੀ 6 ਮਹੀਨਿਆਂ ਦੀ ਗਾਰੰਟੀ। ਜ਼ੂਮ ਕਰਕੇ ਸਮਾਰ ਕੇ ਦਿਖਾ ਦੇ। ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਖੜੇ ਆ ਬਾਈ ਜੀ ਸ਼ਹਿਰ ਲੁਧਿਆਣੇ, ਨਵੀਂ ਵੀਡੀਓ ਲੈ ਕੇ ਆ ਗਏ ਕਮਲ ਆਟੋ ਡੀਲ ਤੇ, ਤੇ ਕਮਲ ਵੀਰ ਆਪਣੇ ਨਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਸਿਹਤਾਂ ਠੀਕ ਆ?
ਵਧੀਆ ਵੀਰੇ, ਚੜ੍ਹਦੀ ਕਲਾ ਜੀ।
ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਤੁਹਾਨੂੰ ਆਪਾਂ 50 ਪਲੱਸ ਕਾਰਾਂ ਦਿਖਾਵਾਂਗੇ, ਸਾਰੀਆਂ ਪੰਜਾਬ ਨੰਬਰ ਦੀਆਂ ਤੇ ਵਧੀਆ ਕੰਡੀਸ਼ਨ ਦੇ ਵਿੱਚ। ਰੇਟ ਵੀ ਤੁਹਾਨੂੰ ਇਹੋ ਜਿਹੇ ਦੇ ਦੇਣੇ ਆ ਕਿ ਤੁਸੀਂ ਕਹਿਣਾ ਕਿ ਬਾਈ ਲੋਕੇਸ਼ਨ ਦੱਸੋ ਕਿੱਥੇ ਆ, ਅਸੀਂ ਆ ਰਹੇ ਆ। ਠੀਕ ਹੈ ਨਾ ਵੀਰੇ?
ਹਾਂਜੀ।
ਤੇ ਕਿੱਥੋਂ ਸਟਾਰਟ ਕਰੀਏ ਫਿਰ?
ਸਟਾਰਟ ਵੀਰੇ ਨੋਵਾ ਕ੍ਰਿਸਟਾ ਤੋਂ ਕਰ ਲੈਂਦੇ ਆ।
ਜੀ, ਆ ਜਾਓ ਫਿਰ। ਨੰਬਰ ਵੀ ਸੋਹਣਾ ਲੱਗਾ ਹੈ।
ਹਾਂਜੀ।
ਉਹ James bond ਵਾਲਾ ਨੰਬਰ ਆ ਗਿਆ।
Paid number. ਬਿਲਕੁਲ ਜੀ, 007।
ਕਰੋ ਜੀ ਚੈੱਕ, ਦੱਸਿਓ ਵੀਰੇ।
ਵੀਰੇ, 2021 ਮਾਡਲ ਦੀ Nova Crysta, local Punjab number, paid number ਨਾਲ ਹੀ ਰਹੂਗਾ।
ਠੀਕ ਹੈ।
ਅਲਾਏ ਵੀਲਾਂ ਵਾਲਾ ਮਾਡਲ ਆ, ਆਟੋਮੈਟਿਕ ਦੇ ਵਿੱਚ।
ਆਟੋਮੈਟਿਕ।
ਠੀਕ ਆ ਜੀ, ਟਾਇਰ ਟੂਰ ਨਵੇਂ ਆ ਗੱਡੀ ਦੇ ਤੇ ਕੈਪਟਨ ਸੀਟਾਂ ਵਾਲਾ ਵੇਰੀਐਂਟ ਆ ਇਹ।
ਠੀਕ ਹੈ।
GX।
21 model?
ਹਾਂਜੀ, 21 ਮਾਡਲ, ਆਟੋਮੈਟਿਕ।
ਲਓ ਜੀ, ਆਟੋਮੈਟਿਕ GX 21 model, condition ਦੀ ਗੱਡੀ ਸਾਫ ਸੁਥਰੀ ਆ। ਰੇਟ ਕੀ ਹੈ ਵੀਰੇ ਦਾ?
ਰੇਟ ਵੀਰੇ ਇਹਦਾ ਹੈਗਾ ਜੀ 17 ਲੱਖ ਤੇ 75,000।
17 ਲੱਖ 75,000। ਤੇ ਜਿਹੜਾ ਵੀਡੀਓ ਦੇਖ ਕੇ ਆ ਗਿਆ, ਉਹਦਾ ਮਾਨਤਾਨ ਮੌਕੇ ਤੇ ਹੋ ਜੂ?
ਮੌਕੇ ਤੇ ਕਰ ਦਾਂਗੇ।
ਮੌਕੇ ਤੇ ਵਧੀਆ ਮਾਨਤਾਨ ਹੋਊ ਬਈ ਤੁਹਾਡਾ। ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ ਇਹਦੀ?
ਡਾਊਨ ਪੇਮੈਂਟ ਵੀਰੇ 2 ਲੱਖ ਰੁਪਈਆ।
2 ਲੱਖ ਰੁਪਈਆ ਲੈ ਆਇਓ, ਬਾਕੀ ਹੋ ਜਾਊਗਾ ਲੋਨ।
ਹਾਂਜੀ।
ਤੇ ਅੱਗੇ ਗੱਡੀ ਖੜੀ ਆ ਆਰਟੀਗਾ।
ਆਰਟੀਗਾ 7 ਸੀਟਰ ਦੇ ਵਿੱਚ ਆਰਟੀਗਾ VDI plus hybrid ਵਾਲਾ ਮਾਡਲ ਆ ਜੀ। ਫਸਟ ਓਨਰ ਆ, ਫਤਿਹਗੜ੍ਹ ਸਾਹਿਬ ਦਾ ਨੰਬਰ ਆ।
ਠੀਕ ਹੈ।
ਨੀਟ ਐਂਡ ਕਲੀਨ ਕੰਡੀਸ਼ਨ ਹੈ। ਇੱਕ ਵਾਰੀ ਇੰਟੀਰੀਅਰ ਇਹਦਾ ਵੀ ਦਿਖਾ ਦਿਓ।
ਮਾਡਲ 2018?
ਇਹ 17 ਮਾਡਲ ਆ ਵੀਰੇ।
17 ਮਾਡਲ।
ਹਾਂਜੀ।
ਠੀਕ ਹੈ ਜੀ। ਲਓ ਜੀ, ਅੰਦਰੋਂ ਚੈੱਕ ਕਰੋ, ਐਂਡਰੋਇਡ ਪਲੇਅਰ, ਸੀਟ ਕਵਰ ਨਵੇਂ ਤੇ ਗੱਡੀ 'ਚ ਕੋਈ ਕੰਮ ਖਰਚਾ ਤਾਂ ਨਹੀਂ ਵੀਰੇ?
ਕੋਈ ਕੰਮ ਖਰਚਾ ਨਹੀਂ ਵੀਰੇ।
ਫੁੱਲ ਗਾਰੰਟੀ ਆ?
6 ਮਹੀਨੇ ਦੀ ਇੰਜਨ ਗੇਅਰ ਦੀ ਗਾਰੰਟੀ ਲਿਖ ਕੇ।
ਹਰ ਇੱਕ ਗੱਡੀ ਦੀ?
ਹਰੇਕ ਕਾਰ ਦੀ।
ਲਓ ਜੀ, 6 ਮਹੀਨਿਆਂ ਦੀ ਇੰਜਨ ਗੇਅਰ ਦੀ ਹਰ ਇੱਕ ਗੱਡੀ ਦੀ ਗਾਰੰਟੀ ਤੁਹਾਨੂੰ ਲਿਖ ਕੇ ਮਿਲੂ। ਇਹਦਾ ਟੈਨਸ਼ਨ ਲੈਣ ਦੀ ਤਾਂ ਲੋੜ ਹੀ ਨਹੀਂ ਫਿਰ। ਤੇ ਬਈ ਰੇਟ ਕੀ ਇਹਦਾ?
6 ਲੱਖ 25,000 ਰੁਪਈਆ।
6 ਲੱਖ 25,000, ਮਾਣ ਤਾਨ ਹੋ ਜੂ ਮੌਕੇ ਤੇ। ਤੇ 1.25 ਲੱਖ ਰੁਪਈਆ ਡਾਊਨ ਪੇਮੈਂਟ ਬਹੁਤ ਆ?
ਨਹੀਂ, 75,000 ਬਹੁਤ ਆ।
ਅੱਛਾ, 75,000 ਨਾਲ ਹੀ ਚਲਾ ਲਓ ਜੀ, 75,000 ਹੀ ਲਿਆਓ ਬਾਈ ਜੀ, ਬਾਕੀ ਹੋ ਜੂ ਲੋਨ।
ਹਾਂਜੀ।
ਤੇ ਅੱਗੇ ਫੋਰਚੂਨਰ।
ਜੀ, ਫੋਰਚੂਨਰ ਵੀਰੇ, ਲਾਏ ਲੋ, ਚੈੱਕ ਕਰਾ ਦਿਓ ਗੱਡੀ ਦੇ ਇੱਕ ਵਾਰੀ। ਪੂਰੀ ਅਪ ਟੂ ਡੇਟ ਗੱਡੀ ਆ।
ਠੀਕ ਹੈ।
ਐਂਡਰੋਇਡ ਪਲੇਅਰ ਵੀ ਲੱਗਿਆ ਹੋਇਆ ਤੇ ਨਵੇਂ ਸੀਟ ਕਵਰਾਂ ਦੇ ਨਾਲ, ਆਟੋਮੈਟਿਕ।
ਮਾਡਲ ਕਿੰਨਾ?
2013 ਮਾਡਲ, ਆਟੋਮੈਟਿਕ ਗੱਡੀ ਆ ਵੀਰੇ।
ਠੀਕ ਹੈ।
4x2। ਬਾਕੀ ਚਿੱਟੇ ਬੱਲਬ ਵਗੈਰਾ ਇਹੋ ਜਿਹੇ ਪਾਤੇ ਵੀ ਰਾਤ ਨੂੰ ਚਾਹੇ ਪੱਤੇ ਗਿਣ ਲਿਓ।
ਠੀਕ ਹੈ।
ਠੀਕ ਨਹੀਂ ਗੱਲ?
ਲਓ ਜੀ, ਕਰੋ ਚੈੱਕ, ਕੰਡੀਸ਼ਨ ਦੀ ਗੱਡੀ ਬਹੁਤ ਸਾਫ ਸੁਥਰੀ ਆ, ਆਟੋਮੈਟਿਕ ਗੇਅਰ ਦੇ ਵਿੱਚ। ਇਹਦਾ ਕੀ ਰੇਟ ਆ ਵੀਰੇ?
ਇਹਦਾ ਵੀਰੇ 10 ਲੱਖ 15,000 ਰੁਪਈਆ।
10 ਲੱਖ 15,000।
ਹਾਂ, ਬ੍ਰਿਜਸਟੋਨ ਦੇ ਜਮਾ ਨਵੇਂ ਟਾਇਰ ਪਾਏ ਨੇ।
ਇਹਦੇ ਤੇ ਕਿੰਨੇ ਕੁ ਦਾ ਲੋਨ ਹੋ ਜਾਊਗਾ?
ਇਹਦੇ ਤੇ ਲੋਨ ਵੀਰੇ ਤਕਰੀਬਨ 7 7.5 ਲੱਖ ਦਾ ਲੋਨ ਕਰਾ
7 7.5 ਲੱਖ ਦਾ ਹੋ ਜਾਊਗਾ ਲੋਨ, ਬਾਕੀ ਲੈ ਆਇਓ ਬਾਈ ਜੀ ਡਾਊਨ ਪੇਮੈਂਟ। ਅੱਗੇ ਫੇਰ ਇਨੋਵਾ ਕ੍ਰਿਸਟਾ ਖੜੀ ਆ, ਦੱਸਿਓ ਵੀਰੇ।
2021 ਮਾਡਲ, ਫਸਟ ਓਨਰ, ਲੁਧਿਆਣੇ ਦਾ ਨੰਬਰ ਆ ਗੱਡੀ ਦਾ ਵੀਰੇ।
ਠੀਕ ਹੈ।
ਆਟੋਮੈਟਿਕ ਆ, GX variant ਆ, ਕੈਪਟਨ ਸੀਟਾਂ ਵਾਲੀ, ਨੀਟ ਐਂਡ ਕਲੀਨ ਕਾਰ ਆ।
ਲਓ ਜੀ, ਕਰੋ ਚੈੱਕ, ਟਾਇਰ ਯੋਕੋਹਾਮਾ ਦੇ ਹੈ?
ਨਵੇਂ ਨਵੇਂ।
ਨਵੇਂ ਟਾਇਰ ਯੋਕੋਹਾਮਾ ਦੇ ਪਏ ਹੋਏ ਨੇ। ਲਓ ਜੀ, ਆਟੋਮੈਟਿਕ ਗੇਅਰ ਦੀ ਕਾਰ, 21 ਮਾਡਲ GX। ਤੇ ਇਹਦਾ ਕੀ ਰੇਟ ਆ ਵੀਰੇ?
ਇਹ ਗੱਡੀ ਦਾ ਰੇਟ ਹੈਗਾ ਵੀਰੇ 19 ਲੱਖ ਰੁਪਈਆ।
19 ਲੱਖ?
ਹਾਂਜੀ।
ਠੀਕ ਹੈ, 3 ਲੱਖ ਬਹੁਤ ਆ ਡਾਊਨ ਪੇਮੈਂਟ ਦਾ?
3 ਲੱਖ ਬਹੁਤ ਆ ਇਹਦੇ ਵਾਸਤੇ।
ਲਿਆਓ ਜੀ 3 ਲੱਖ। ਅੱਗੇ ਆ ਗਈ ਬਾਈ ਜੀ ਕਵਿਡ ਕਾਰ, ਦੱਸਿਓ ਵੀਰੇ ਇਹਦੇ ਬਾਰੇ।
ਕਵਿਡ ਗੱਡੀ ਆ ਵੀਰੇ, 2017 ਮਾਡਲ। ਠੀਕ ਆ ਜੀ, ਪੰਜਾਬ ਨੰਬਰ ਆ। ਗੱਡੀ ਦਾ ਰੇਟ ਹੈਗਾ ਵੀਰੇ 2 ਲੱਖ ਤੇ 75,000।
2 ਲੱਖ 75,000।
ਹਾਂਜੀ।
17 ਮਾਡਲ ਗੱਡੀ।
ਹਾਂਜੀ।
ਠੀਕ ਹੈ ਜੀ, 75,000 ਡਾਊਨ ਪੇਮੈਂਟ?
75,000 ਡਾਊਨ ਪੇਮੈਂਟ, ਨਹੀਂ ਨਹੀਂ, ਇਹਦੀ 30,000 ਰੁਪਈਆ ਡਾਊਨ ਪੇਮੈਂਟ ਦਾ 2.5 ਲੱਖ ਦੇ ਕਰੀਬ ਲੋਨ ਹੋ ਜੂ।
ਲਓ ਜੀ, ਸਿਰਫ 30,000 ਰੁਪਇਆ ਲੈ ਆਓ, ਬਾਕੀ ਹੋ ਜਾਊਗਾ ਲੋਨ ਗੱਡੀ ਦੇ ਉੱਤੇ। ਤੇ ਅੱਗੇ ਆ ਗਈ ਬਰੀਜਾ ਗ੍ਰੇ ਕਲਰ ਦੇ ਵਿੱਚ, ਦੱਸੋ ਵੀਰੇ ਇਹਦੇ ਬਾਰੇ।
ਬਰੀਜਾ ਵੀਰੇ ਆਟੋਮੈਟਿਕ ਦੇ ਵਿੱਚ ਗੱਡੀ ਆ ਜੀ। 2018 ਲਾਸਟ ਦੀ ਆ।
ਠੀਕ ਹੈ।
ਦਸੰਬਰ ਮਹੀਨੇ ਦੀ ਆ ਤੇ ਆਟੋ ਗੇਅਰ ਆ ਗਈ, ZDI plus ਆ ਇਹ, ਪੁਸ਼ ਬਟਨ ਵਾਲੀ।
Top model?
Top model.
Top model ਗੱਡੀ, ZDI plus, ਉੱਤੋਂ ਆਟੋਮੈਟਿਕ, ਨੰਬਰ ਪੰਜਾਬ ਦਾ, ਟਾਇਰਾਂ ਦੀ ਕੰਡੀਸ਼ਨ ਵਧੀਆ, ਸੀਟ ਕਵਰ ਨਵੇਂ ਤੇ ਐਂਡਰੋਇਡ ਪਲੇਅਰ ਵੀ ਗੱਡੀ ਦੇ ਵਿੱਚ ਲੱਗਿਆ ਹੋਇਆ। ਕਰੋ ਜੀ ਚੈੱਕ। ਤੇ ਰੇਟ ਵੀਰੇ?
ਇਹਦਾ ਰੇਟ ਹੈਗਾ ਵੀਰੇ 7 ਲੱਖ 25,000 ਰੁਪਈਆ ਤੇ ਬਾਕੀ ਆ ਦੀਵਾਲੀ ਵਾਲਾ ਚੱਲਦਾ ਇਹਦੇ ਤੇ ਡਿਸਕਾਊਂਟ, ਗੱਡੀ ਮਿਲੂਗੀ 7 ਲੱਖ 10 ਹਜ਼ਾਰ ਦੀ।
ਲਓ ਜੀ, 7 ਲੱਖ 10 ਹਜ਼ਾਰ ਦੀ। ਇਹ ਦੀਵਾਲੀ ਤੋਂ ਬਾਅਦ ਵੀ ਚੱਲੀ ਜਾਊ ਨਾ ਡਿਸਕਾਊਂਟ?
ਇਹ ਆਪਾਂ ਗੁਰਪੁਰਬ ਤੱਕ ਰੱਖਾਂਗੇ।
ਠੀਕ ਹੈ। ਲਓ ਜੀ, ਗੁਰਪੁਰਬ ਤੱਕ ਫੁੱਲ ਆਫਰ ਆ। ਤੇ ਡਾਊਨ ਪੇਮੈਂਟ ਇਹਦੀ ਕਿੰਨੀ?
ਇਹਦੀ ਡਾਊਨ ਪੇਮੈਂਟ ਵੀਰੇ ਰਹੂਗੀ ਤਕਰੀਬਨ ਉੱਪਰਲੇ 6 ਲੱਖ ਦਾ ਲੋਨ ਹੋ ਜੂ, 1 ਲੱਖ 15,000 ਰੁਪਏ, 1 ਲੱਖ 10 ਹਜ਼ਾਰ।
ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਜੀ XUV 700। ਦੱਸਿਓ ਵੀਰੇ।
XUV 700 ਵੀਰੇ, 22 ਮਾਡਲ ਆ। ਪੈਟਰੋਲ ਵਾਲਾ ਵੇਰੀਐਂਟ ਆ, ਮੈਨੂਅਲ।
ਠੀਕ ਹੈ।
ਤੇ ਅਲਾਏ ਵੀਲ ਸੋਹਣੇ ਲੱਗੇ ਆ ਗੱਡੀ ਨੂੰ। ਟਾਇਰ ਨਵੇਂ ਆ।
ਠੀਕ ਹੈ।
ਬਾਕੀ ਇੰਟੀਰੀਅਰ ਤੁਹਾਨੂੰ ਦਿਖਾ ਦਿੰਨਾ। ਨੀਟ ਐਂਡ ਕਲੀਨ ਆ।
ਲਓ ਜੀ, ਕਰੋ ਚੈੱਕ। 22 ਮਾਡਲ ਕਾਰ ਆ ਪੈਟਰੋਲ ਦੇ ਵਿੱਚ, ਮੈਨੂਅਲ ਗੇਅਰ ਦੀ ਕੰਡੀਸ਼ਨ ਦੀ ਬਹੁਤ ਸਾਫ਼ ਸੁਥਰੀ ਆ। ਤੇ ਵੀਰੇ, ਇਹਦਾ ਕੀ ਰੇਟ ਹੈ?
ਇਹਦਾ ਰੇਟ ਹੈਗਾ ਵੀਰੇ 12 ਲੱਖ ਤੇ 90 ਹਜ਼ਾਰ ਰੁਪਈਆ।
12 ਲੱਖ 90 ਹਜ਼ਾਰ।
ਹਾਂਜੀ।
ਕੀ ਬਾਤ ਹੈ। ਮੈਨੂੰ
XUV 722 ਪਹਿਲੇ ਨਾਂ ਦੀ।
XUV 500 ਦੇ ਰੇਟ ਦੇ ਵਿੱਚ ਤੁਹਾਨੂੰ 22 ਮਾਡਲ XUV 700 ਮਿਲ ਰਹੀ ਹੈ ਬਈ। ਤੇ ਅੱਗੇ ਆ ਗਈ
ਆਲਟੋ K10 VXI। Top model ਵੀਰੇ, 15 ਮਾਡਲ, ਪਹਿਲੇ ਨਾਂ ਦੀ।
ਠੀਕ ਹੈ।
ਤੇ 2 ਲੱਖ 90 ਹਜ਼ਾਰ ਰੁਪਈਆ ਵੀਰੇ ਇਹਦਾ ਰੇਟ ਆ। ਇਹ ਦੀਵਾਲੀ ਕਰਕੇ 5000 ਰੁਪਈਆ ਤੇ ਵੀ ਆਫਰ ਆ, 285 ਦੇ ਦਾਂਗੇ।
ਲਓ ਜੀ, 2 ਲੱਖ 85 ਹਜ਼ਾਰ ਦੀ ਗੱਡੀ ਮਿਲ ਜੂ, ਕਰੋ ਚੈੱਕ।
2 ਲੱਖ 40 ਹਜ਼ਾਰ ਦਾ ਤੇ ਲੋਨ ਹੋ ਜੂ, 40 45 ਹਜ਼ਾਰ ਰੁਪਈਆ ਪਹਿਲਾਂ ਭਰ ਕੇ ਲੋਨ ਕਰਾ ਸਕਦੇ ਪਹਿਲੇ ਨਾਂ ਦੀ ਆ।
ਠੀਕ ਹੈ। 40 45 ਹਜ਼ਾਰ ਲਿਓ ਜੀ ਡਾਊਨ ਪੇਮੈਂਟ ਦਾ, ਬਾਕੀ ਹੋ ਜੂ ਲੋਨ। ਅੱਗੇ ਖੜੀ ਆ MG ਦੀ ਹੈਕਟਰ।
MG Hector ਵੀਰੇ, ਟੌਪ ਵਾਲਾ ਮਾਡਲ ਆ ਇਹ, ਵੱਡੇ ਸਨਰੂਫ ਵਾਲਾ।
ਠੀਕ ਹੈ।
ਮੈਨੂਅਲ ਦੇ ਵਿੱਚ ਗੱਡੀ ਆ, ਨੰਬਰ ਨਾਲ ਹੀ ਦਵਾਂਗੇ।
ਠੀਕ ਹੈ। ਮਾਡਲ ਕਿੰਨਾ?
ਮਾਡਲ ਹੈਗਾ 2019।
19 model, top diesel.
ਹਾਂ, diesel top, sharp plus.
Sharp plus.
ਹਾਂਜੀ।
ਵੱਡਾ ਸਨਰੂਫ ਬਾਈ ਜੀ, ਵੱਡੀ ਸਕਰੀਨ।
ਇਹ ਇੰਟਰਨੈਟ ਇਨਸਾਈਡ।
ਇਨਫਿਨਿਟੀ ਦਾ music system, voice commanding control, ਸਾਰਾ ਕੁਝ ਹੀ ਹੈ, ਮਤਲਬ A to Z ਜਿੰਨੇ ਫੀਚਰ ਆ ਗੱਡੀ ਦੇ ਵਿੱਚ ਹੈਗੇ ਨੇ, 70 80 ਲੱਖ ਵਾਲੀ ਗੱਡੀ ਦੇ ਵਿੱਚ ਹੁੰਦੇ ਨੇ ਉਹ ਫੀਚਰ। ਤੇ ਵੀਰੇ, ਰੇਟ ਕੀ ਆ?
9 ਲੱਖ 99 ਹਜ਼ਾਰ।
ਕੀ ਬਾਤ ਹੈ, 9 ਲੱਖ 99 ਹਜ਼ਾਰ ਦੀ MG Hector, ਬਰਾਂਡੇ ਜਿੱਡੀ ਗੱਡੀ ਤੇ ਫੀਚਰ ਸਾਰੀ ਦੁਨੀਆ ਜਹਾਨ ਦੇ।
ਪੈਸਾ ਕੋਈ ਨਹੀਂ ਲੈ ਕੇ ਆਉਣਾ, ਲੋਨ ਸਾਰਾ ਕਰਾਵਾਂਗੇ।
ਜ਼ੀਰੋ ਡਾਊਨ ਪੇਮੈਂਟ ਤੇ?
ਜ਼ੀਰੋ।
ਕੀ ਬਾਤ ਹੈ, ਜ਼ੀਰੋ ਡਾਊਨ ਪੇਮੈਂਟ ਤੇ ਸਾਰੀ ਲੋਨ ਹੋ ਜੂ। ਅੱਗੇ ਖੜੀ ਅਲਕਜ਼ਾਰ।
ਸਾਰਾ ਹੋ। ਲਓ ਜੀ।
ਦੱਸੋ ਜੀ।
ਅਲਕਾਜ਼ਾਰ ਗੱਡੀ ਆ ਵੀਰੇ, 2021 ਮਾਡਲ, 22 ਦੀ ਰਜਿਸਟ੍ਰੇਸ਼ਨ ਆ ਗੱਡੀ ਦੀ। ਫਸਟ ਓਨਰ, ਪੇਡ ਨੰਬਰ ਨਾਲ ਹੀ ਜਾਣਾ। ਵੱਡੇ ਸਨਰੂਫ ਵਾਲੀ ਇਹ ਵੀ ਆ।
ਠੀਕ ਹੈ।
ਫੀਚਰ ਇਹਦੇ ਚ ਬਹੁਤ ਹੀ ਜ਼ਿਆਦੇ ਨੇ, ਜਿਵੇਂ ਕਿ ਪਹਿਲਾਂ ਆ ਗਿਆ 360 ਬਾਹਰ ਲੱਗਿਆ, ਇੱਧਰ ਰਿਕੁਐਸਟ ਸੈਂਸਰ ਆ ਗਿਆ, ਪੁਸ਼ ਬਟਨ ਤੇ ਵੱਡੀ ਸਕਰੀਨ।
ਵੱਡੀ ਸਕਰੀਨ। ਵੱਡਾ ਸਨਰੂਫ।
Automatic diesel.
Electronic ਸੀਟਾਂ, ਕੀ ਬਾਤ ਹੈ, ਸਭ ਕੁਝ A to Z।
ਸਾਰੇ ਫੀਚਰ। ਬਾਕੀ ਆਹ ਪ੍ਰਾਈਵੇਸੀ ਵਾਲਾ ਸਿਸਟਮ ਵੀ ਇਹਦੇ ਵਿੱਚ ਆ। ਠੀਕ ਹੈ ਜੀ, ਜਿਵੇਂ ਆ ਸ਼ੀਸ਼ੇ ਹੋ ਗਏ ਅਪ ਡਾਊਨ, ਸਾਰਾ ਕੰਮ ਆਪਾਂ ਕਰ ਸਕਦੇ ਹਾਂ ਨਾ। ਤੇ ਇਹ ਗੱਡੀ ਦਾ ਵੀਰੇ ਰੇਟ ਰਹੂਗਾ ਜੀ ਬਹੁਤ ਹੀ ਛੋਟਾ ਜਿਹਾ।
ਕਿੰਨਾ?
14 ਲੱਖ ਤੇ 50,000 ਰੁਪਈਆ।
14 ਲੱਖ 50 ਹਜ਼ਾਰ ਦੀ ਆਟੋਮੈਟਿਕ ਡੀਜ਼ਲ ਦੀ ਕਾਰ ਤੇ ਡਾਊਨ ਪੇਮੈਂਟ ਕਿੰਨੀ?
ਡਾਊਨ ਪੇਮੈਂਟ ਸਿਰਫ 1 ਲੱਖ ਰੁਪਈਆ, 13.5 ਲੱਖ ਦਾ ਲੋਨ ਹੋ
ਕੀ ਬਾਤ ਹੈ। ਤੇ ਅੱਗੇ ਬਾਈ ਜੀ, ਜਿਹੜੇ ਵੀਰ ਲਗਜ਼ਰੀ ਕਾਰਾਂ ਦੇ ਸ਼ੌਕੀਨ ਨੇ, ਉਹਨਾਂ ਵਾਸਤੇ ਲਿਆਏ ML ਇਹ।
ਹਾਂਜੀ ਵੀਰੇ, ML 350।
ਦਿਖਾਓ ਵੀ।
ਲੋਕਲ ਨੰਬਰ ਆ ਜੀ ਲੁਧਿਆਣੇ ਦਾ, 0047। ਠੀਕ ਹੈ ਜੀ, ਅਲਾਏ ਵੀਲ ਐਕਸਟਰਾ ਲੱਗੇ ਆ।
ਠੀਕ ਹੈ।
ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਤੇ ਵੱਡੇ ਸਨਰੂਫ ਵਾਲੀ ਗੱਡੀ ਆ ਇਹ। ਇੰਟੀਰੀਅਰ ਬਹੁਤ ਸ਼ਾਨਦਾਰ ਆ ਗੱਡੀ ਦਾ।
ਮਾਡਲ ਕਿੰਨਾ ਇਹ?
ਮਾਡਲ ਵੀਰੇ 2013।
13 ਮਾਡਲ ML 350 ਆ, 250 ਨਾ ਸਮਝ ਲਿਓ।
ਹਾਂਜੀ।
ਤੇ ਕੰਡੀਸ਼ਨ ਦੀ ਗੱਡੀ ਸਾਫ ਸੁਥਰੀ। ਤੇ ਰੇਟ ਕੀ ਹੈ ਵੀਰੇ ਇਹਦਾ?
ਰੇਟ ਵੀਰੇ ਸਿਰਫ 13 ਲੱਖ ਤੇ 25,000।
13 ਲੱਖ 25,000। ਅੱਛਾ, ਇਹਦੇ ਤੇ ਕਿੰਨਾ ਲੋਨ ਹੋ ਜੂ? 10 ਕੁ ਲੱਖ ਦਾ ਹੋ ਜੂ?
ਇਹਦੇ ਤੇ ਹੋ ਜਾਊਗਾ ਲੋਨ, 11 12 ਲੱਖ ਦਾ ਵੀ ਹੋ ਜਾਊਗਾ।
11 12 ਦਾ ਵੀ ਹੋ ਜਾਊਗਾ।
ਹਾਂਜੀ।
ਠੀਕ ਹੈ। ਤੇ ਅੱਗੇ ਬਾਈ ਜੀ ਆ ਗਈ Q7।
ਹਾਂਜੀ।
ਦੱਸਿਓ ਜੀ।
ਇਹ ਹੈਗੀ ਵੀਰੇ Audi Q7, local Ludhiana number ਦੀ, ਪੇਡ ਨੰਬਰ ਨਾਲ ਹੀ ਆ। ਗੱਡੀ ਦਾ ਰੇਟ ਬਹੁਤ ਛੋਟਾ ਜਿਹਾ, ਸਿਰਫ 14 ਲੱਖ, 14 ਮਾਡਲ।
14।
14 ਮਾਡਲ, 12 ਲੱਖ ਤੇ 24,000।
ਮਾਡਲ ਉਲਟਾ ਕਰਤਾ ਦੀ ਕੰਮ ਹੈ। ਮਾਡਲ 14, 12 ਲੱਖ ਤੇ 24,000।
24,000। 24,000।
ਇਹ 24 ਦਾ ਕੀ ਚੱਕਰ ਹੈ?
ਇਹ 24 ਲੈਣੇ ਨਹੀਂ, ਇਹ 24 ਹੀ ਆ।
25 ਕਿਉਂ ਨਹੀਂ ਹੈਗਾ? 24 ਹੋਈ ਹੈ, ਠੀਕ ਹੈ। ਅੱਛਾ, ਇਹਦੇ ਤੇ ਕਿੰਨੇ ਦਾ ਲੋਨ ਹੋਊ?
ਇਹਦੇ ਤੇ ਲੋਨ ਹੋ ਜੂ ਵੀਰੇ, 13 ਲੱਖ ਦਾ ਲੋਨ ਹੋ ਜੂ।
13 ਲੱਖ ਦਾ, ਠੀਕ ਹੈ।
ਗੱਡੀ 12 ਲੱਖ 24,000 ਦੀ।
ਤੇ ਨਾਲ ਜਾਨੀ ਪੈਸੇ ਦਵਾਂਗੇ ਤੇਲ ਤੂਲ ਪਵਾਉਣ ਨੂੰ?
ਪੈਸੇ ਵੀ ਦੇ ਕੇ ਭੇਜਾਂਗੇ।
ਹਾਂ, ਤੇ ਤੁਹਾਨੂੰ ਤੇਲ ਪਵਾਉਣ ਦੀ ਵੀ ਕੋਈ ਟੈਨਸ਼ਨ ਨਹੀਂ, ਪੈਸੇ ਨਾਲ ਹੀ ਮਿਲ ਜਾਣਗੇ।
ਬਿਲਕੁਲ।
ਤੇ ਅਗਲੀ ਗੱਡੀ ਵੀਰੇ?
ਅਗਲੀ ਵੀਰੇ ਸਵਿਫਟ ਆ ਗਈ ਆਪਣੀ, 2014 ਮਾਡਲ, 15 ਰਜਿਸਟਰਡ। ਇਹ ਹਜੇ ਆਈ ਹੋਈ ਆ, ਹਜੇ ਸਫਾਈਆਂ ਸਫਾਈਆਂ ਦੀਆਂ ਹੋਣ ਵਾਲੀਆਂ ਨੇ। ਠੀਕ ਹੈ ਜੀ, ਨੀਟ ਐਂਡ ਕਲੀਨ ਆ ਵੈਸੇ ਕੰਡੀਸ਼ਨ ਤਾਂ। ਤੇ ਛੋਟੇ ਰੇਟ ਦੀ ਉਹ ਗੱਡੀ ਆ ਇਹ, ਤਕਰੀਬਨ 4 ਲੱਖ 25,000 ਦੀ।
4 ਲੱਖ 25,000 ਦੀ।
ਲਓ ਜੀ, ਕਰੋ ਜੀ ਚੈੱਕ।
ਲਓ ਜੀ, ਕਰੋ ਚੈੱਕ।
ਦੇਖ ਲਓ ਸੀਟ ਕਵਰ ਸਾਫ ਸੁਥਰੇ।
ਡੀਜ਼ਲ?
ਹਾਂਜੀ, ਡੀਜ਼ਲ ਆ ਵੀਰੇ।
VDI।
VDI।
VDI diesel ਦੀ ਸਵਿਫਟ ਆ ਬਾਈ ਜੀ। ਤੇ ਇਹਦੇ ਵਾਸਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ?
ਇਹਦੇ ਵਾਸਤੇ ਵੀਰੇ ਤਕਰੀਬਨ 75,000 ਰੁਪਈਆ।
ਠੀਕ ਹੈ।
ਤੇ 3.5 ਲੱਖ ਦਾ ਲੋਨ ਕਰਾ ਹਾਂਜੀ, ਫੇਰ ਆ ਗਈ ਜੀ ਸਵਿਫਟ।
ਅੱਗੇ ਫੇਰ ਸਵਿਫਟ ਖੜੀ ਆ।
ਇਹਦੇ ਵੀ ਅਲਾਏ ਸੋਹਣੇ ਲੱਗਿਆ ਗੱਡੀ ਦੇ, 17 ਮਾਡਲ ਆ। ਤੇ ਇਹ ਗੱਡੀ ਦਾ ਰੇਟ ਹੈਗਾ ਵੀਰੇ 4 ਲੱਖ ਤੇ 95,000।
4 ਲੱਖ 95,000। ਇਹ ਵੀ VDI?
ਹਾਂਜੀ, ਡੀਜ਼ਲ। VDI, ਇਹ LDI ਆ ਵੀਰੇ। ਇਹ ਰੈਡੀ ਹੋਈ ਹੋਈ ਆ, ਮਤਲਬ ਕਿ VDI।
VDI ਚ ਕਨਵਰਟ ਆ।
ਹਾਂਜੀ ਹਾਂਜੀ।
ਲਓ ਜੀ, LDI to VDI convert, 17 model, ਕਿੰਨਾ ਕਿਹਾ? 4 ਲੱਖ 95,000?
495 ਵੀਰੇ।
95 ਡਾਊਨ ਪੇਮੈਂਟ।
ਹਾਂਜੀ, 95 ਨਹੀਂ, ਡਾਊਨ ਪੇਮੈਂਟ 45,000।
ਕੀ ਬਾਤ ਹੈ, 45,000। ਅੱਗੇ ਆ ਗਈ ਬਾਈ ਜੀ ਹੋਂਡਾ ਦੀ ਅਮੇਜ ਕਾਰ।
ਹਾਂਜੀ।
ਅੱਗਿਓਂ ਵੀ ਦਿਖਾ ਦੀ ਬਾਈ।
ਦਿਖਾ।
ਨੰਬਰ ਸਾਰੇ ਪੰਜਾਬ ਦੀ ਨੇ, ਗੱਡੀਆਂ ਭੀੜ 'ਚ ਖੜੀਆਂ ਨੇ, ਕਈ ਵਾਰ ਵੀਰ ਪੁੱਛ ਲੈਂਦਾ ਵੀ ਯਾਰ ਨੰਬਰ ਕਿੱਥੋਂ ਦਾ।
ਨਹੀਂ, ਸਾਰੇ ਪੰਜਾਬ ਨੰਬਰ ਆ ਵੀਰੇ ਆਪਣੇ। ਨਾ WhatsApp ਤੇ ਆਹੀ ਨੰਬਰ ਜਿਹੜਾ ਚੱਲਦਾ ਸਕਰੀਨ ਤੇ, ਇਹ ਤੇ ਹੈਲੋ ਲਿਖੋ, ਲਿੰਕ ਆਜੂ ਕੈਟਾਲੌਗ ਦਾ, ਉਹਦੇ ਅੰਦਰ ਸਾਰੀਆਂ ਕਾਰਾਂ ਦੀ ਡਿਟੇਲ ਆ, ਵਿਦ ਕਾਰਾਂ ਦੀਆਂ ਫੋਟੋਆਂ 10, ਨੰਬਰ ਸਣੇ ਫੋਟੋਆਂ।
ਨੰਬਰ ਸਣੇ ਫੋਟੋਆਂ, ਨੰਬਰ ਉੱਥੋਂ ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ।
ਤੇ ਬਾਕੀ ਗੱਡੀ ਦੀ ਕੰਡੀਸ਼ਨ ਇੱਥੋਂ ਚੈੱਕ ਕਰੋ, ਪੁਸ਼ ਬਟਨ ਸਟਾਰਟ ਵਾਲੀ ਕਾਰ ਹੈ, ਆਟੋਮੈਟਿਕ ਗੇਅਰ ਦੇ ਵਿੱਚ।
ਟੌਪ ਮਾਡਲ ਆ ਵੀਰੇ, ਇਹ ਵੀ ਆਟੋਮੈਟਿਕ ਗੱਡੀ ਆ, Honda Amaze 2018 model ਆ।
ਠੀਕ ਹੈ।
19 ਦੀ ਰਜਿਸਟ੍ਰੇਸ਼ਨ ਆ, ਡੀਜ਼ਲ ਗੱਡੀ ਆ।
ਠੀਕ ਹੈ।
VX variant ਆ ਤੇ ਰੇਟ ਵੀਰੇ ਗੱਡੀ ਦਾ 6 ਲੱਖ 15,000।
6 ਲੱਖ ਤੇ 15,000 ਦੀ, ਠੀਕ ਹੈ ਵੀਰੇ। ਇੱਕ 15 ਬਹੁਤ ਆ।
ਇੱਕ 15 ਬਹੁਤ ਆ।
ਬਹੁਤ ਆ ਜੀ।
ਹੋਰ ਵੀ ਘੱਟ ਲੈ ਲਾਂਗੇ।
ਅੱਛਾ, ਅੱਗੇ ਆ ਗਈ ਸਕੋਡਾ ਰੈਪਿਡ ਹੈ ਇਹ?
ਹਾਂਜੀ, ਇਹ ਰੈਪਿਡ ਆ ਗਈ ਵੀਰੇ, 2012 ਮਾਡਲ, ਤੇ ਬਾਕੀ ਅਲਾਏ ਲੂਏ ਸੋਹਣੇ ਲੱਗੇ ਆ ਗੱਡੀ ਨੂੰ। ਗੱਡੀ ਵੀ ਨੀਟ ਐਂਡ ਕਲੀਨ ਆ। ਛੋਟੇ ਰੇਟ ਦੀ ਗੱਡੀ ਆ, ਸਿਰਫ 3,10,000 ਡਿਮਾਂਡ ਆ, ਦੀਵਾਲੀ ਕਰਕੇ 295 ਦੀ ਗੱਡੀ ਦੇ ਦਾਂਗੇ।
2,95,000 ਦੀ, ਐਕਸਟਰਾ ਅਲਾਏ ਟਾਇਰਾਂ ਦੇ ਨਾਲ। ਡੀਜ਼ਲ ਆ ਕਿ ਪੈਟਰੋਲ?
ਡੀਜ਼ਲ ਆ ਵੀਰੇ।
ਡੀਜ਼ਲ ਦੀ ਕਾਰ, ਡੀਜ਼ਲ ਤੇ ਐਵਰੇਜ ਵੀ ਚੰਗੀ ਹੈ ਨਾ ਕਾਰ?
ਬਿਲਕੁਲ, ਟੱਚ ਪਲੇਅਰ ਐਂਡਰੋਇਡ ਲੱਗਿਆ ਹੋਇਆ।
ਕੀ ਬਾਤ ਹੈ।
ਅਲਾਏ ਵੀਲ ਵੀ ਸੋਹਣੇ ਆ, ਚੱਲੀ ਵੀ ਘੱਟ ਹੀ ਆ।
ਮਾਡਲ ਕਿੰਨਾ ਕਿਹਾ?
ਮਾਡਲ 12।
12 ਮਾਡਲ, ਠੀਕ ਹੈ ਵੀਰੇ।
ਲੋਨ ਵੀ ਹੋ ਜੂ ਲੱਖ 1.5 ਲੱਖ ਦਾ।
ਠੀਕ ਹੈ ਜੀ। ਤੇ ਅੱਗੇ ਆ ਗਈ
ਫੁੱਲ ਲੋਨ ਵਾਲੀ।
ਐਕਸੈਂਟ।
ਹਾਂਜੀ, ਐਕਸੈਂਟ ਫੁੱਲ ਲੋਨ ਵਾਲੀ ਗੱਡੀ ਆ ਵੀਰੇ ਤੇ ਜ਼ੀਰੋ ਡਾਊਨ ਪੇਮੈਂਟ ਵਾਲੀ, ਟੌਪ ਵਾਲਾ ਮਾਡਲ ਆ, SX optional.
ਠੀਕ ਹੈ।
ਇਹ ਚ ਵੀ ਰਿਕੁਐਸਟ ਸੈਂਸਰ ਤੇ ਆ ਸ਼ੀਸ਼ੇ ਸ਼ੂਸ਼ੇ ਸਾਰੇ ਫੋਲਡ ਹੁੰਦੇ ਆ।
ਕੰਪਨੀ ਦੇ ਅਲਾਏ ਵੀ ਆ ਗਏ।
ਕੰਪਨੀ ਅਲਾਏ ਆ ਗਏ। ਇਹ ਐਕਸੈਂਟ SX optional 2018 model ਆ।
ਠੀਕ ਹੈ।
19 ਦੀ ਰਜਿਸਟ੍ਰੇਸ਼ਨ ਆ ਵੀਰੇ।
18/19।
ਹਾਂਜੀ, ਫਸਟ ਓਨਰ ਆ ਤੇ ਗੱਡੀ ਦਾ ਰੇਟ ਵੀਰੇ ਸਿਰਫ 3,95,000।
ਡੀਜ਼ਲ?
ਡੀਜ਼ਲ।
ਕੀ ਬਾਤ ਹੈ, ਬਹੁਤ ਘੱਟ ਬਜਟ ਦੇ ਵਿੱਚ ਉੱਚੇ ਮਾਡਲ ਦੀ ਕਾਰ ਤੇ ਫੀਚਰ ਸਾਰੇ ਨੇ, ਪੁਸ਼ ਬਟਨ ਤੋਂ ਲੈ ਕੇ ਕੰਪਨੀ ਦੇ ਅਲਾਏ ਤੋਂ ਲੈ ਕੇ ਸੀਟ ਕਵਰ ਨਵੇਂ ਪਏ ਹੋਏ ਨੇ। ਤੇ ਜ਼ੀਰੋ ਡਾਊਨ ਪੇਮੈਂਟ ਤੇ ਤੁਹਾਨੂੰ ਇਹ ਕਾਰ ਮਿਲ ਜੂ ਮਿੱਤਰੋ। ਤੇ ਅੱਗੇ ਆ ਗਈ ਬਾਈ ਜੀ, ਇਹ ਵੀ ਐਕਸੈਂਟ ਹੀ ਹੈ?
ਹਾਂਜੀ, ਇਹ ਵੀ ਐਕਸੈਂਟ ਆ। ਇਹਦੀ ਵੀ ਵੀਰੇ ਜ਼ੀਰੋ ਡਾਊਨ ਪੇਮੈਂਟ ਆ। ਇਹ 16 ਮਾਡਲ ਆ।
ਠੀਕ ਹੈ।
ਅਲਾਏ ਲੂਏ ਇਹਦੇ ਵੀ ਸੋਹਣੇ ਲੱਗੇ ਆ ਗੱਡੀ ਦੇ। ਇੰਟੀਰੀਅਰ ਇਹਦਾ ਵੀ ਦਿਖਾ ਦਿਓ, ਟੱਚ ਪਲੇਅਰ ਵਗੈਰਾ ਲੱਗਿਆ ਹੋਇਆ, ਇਹ ਚ ਕੈਮਰਾ ਬੈਕ ਹੈਗਾ।
ਠੀਕ ਹੈ।
ਤੇ ਇਹ ਗੱਡੀ ਦਾ ਰੇਟ ਰਹੂਗਾ ਵੀਰੇ ਸਿਰਫ 3 ਲੱਖ ਤੇ 10,000।
3,10,000 ਦੀ।
ਹਾਂ, ਕਈ ਵਾਰੀ ਵਾਈਟ ਕਲਰ ਨਹੀਂ ਪਸੰਦ ਆਉਂਦਾ ਬੰਦੇ ਨੂੰ ਆਏ ਨੂੰ, ਫਿਰ ਉਹ ਰੈੱਡ ਵੀ ਲੈ ਸਕਦਾ।
ਕਈ ਵਾਰ ਵੀਰ ਕਹਿੰਦਾ ਵੀ ਮੈਂ ਸ਼ਗਨ ਵਾਲਾ ਰੰਗ ਲੈਣਾ।
ਸ਼ਗਨ ਵਾਲਾ ਲੈ
ਸ਼ਗਨ ਵਾਲਾ ਰੰਗ ਲੈਣਾ ਤਾਂ ਆਹ ਖੜੀ ਆ ਬਾਈ ਜੀ, ਬਹੁਤ ਘੱਟ ਰੇਟ ਦੇ ਵਿੱਚ ਜ਼ੀਰੋ ਡਾਊਨ ਪੇਮੈਂਟ ਦੀ ਇਹ ਮਿਲ ਜੂ।
ਜ਼ੀਰੋ ਡਾਊਨ।
ਤੇ ਅੱਗੇ ਆ ਗਈ ਬਾਈ ਜੀ ਟਿਆਗੋ ਇਹ?
ਹਾਂਜੀ, ਟਿਆਗੋ ਵੀਰੇ।
ਦੱਸਿਓ ਜੀ।
ਟਿਆਗੋ ਗੱਡੀ ਆ ਜੀ, XM variant ਆ, ਪੈਟਰੋਲ ਕਾਰ ਆ ਇਹ।
ਪੈਟਰੋਲ ਦੀ।
ਤੇ 2017 ਮਾਡਲ ਆ। ਲੋਕਲ ਨੰਬਰ ਆ ਪੰਜਾਬ। ਇੰਟੀਰੀਅਰ ਦਿਖਾ ਦਿਓ, ਐਂਡਰੋਇਡ ਪਲੇਅਰ, ਚਾਰੇ ਪਾਵਰ ਵਿੰਡੋ, AC, heater, ਸੋਹਣੇ ਸੀਟ ਕਵਰ।
ਸੀਟ ਕਵਰ ਤੁਹਾਡੀ ਸਾਰੀ ਗੱਡੀ ਦੀ ਲਗਭਗ ਨਵੀਂ ਆ ਹੈ?
ਬਿਲਕੁਲ ਨਵੇਂ ਲਵਾ ਕੇ ਦਿੰਨੇ ਆ ਵੀਰੇ।
ਠੀਕ ਹੈ।
ਸਿਰਫ 46,000 ਕਿਲੋਮੀਟਰ ਚੱਲੀ ਆ ਔਨ ਰਿਕਾਰਡ। ਠੀਕ ਆ ਜੀ, ਛੋਟੇ ਰੇਟ ਦੇ ਵਿੱਚ ਟਾਇਰ ਟੂਰ ਨਵੇਂ ਲਵਾਤੇ, ਰੇਟ ਸਿਰਫ 3,25,000 ਆ। ਇਹਦਾ ਵੀ ਦੀਵਾਲੀ ਕਰਕੇ ਇਹਦੇ ਤੇ ਵੀ 10,000 ਆਫਰ ਆ।
3.15।
15 ਦੀ।
ਡਾਊਨ ਪੇਮੈਂਟ ਕਿੰਨੀ?
ਡਾਊਨ ਪੇਮੈਂਟ 65,000 ਰੁਪਏ ਡਾਊਨ ਪੇਮੈਂਟ।
ਲਓ ਜੀ, ਲਿਆਓ 65,000 ਤੇ ਗੱਡੀ ਲੈ ਕੇ ਜਾਓ। ਤੇ ਅੱਗੇ ਖੜੀ ਹੈ ਬਾਈ ਜੀ ਪੋਲੋ ਕਾਰ।
ਹਾਂਜੀ, ਪੋਲੋ ਵੀਰੇ 2015 ਮਾਡਲ, ਫਸਟ ਓਨਰ ਆ, ਡੀਜ਼ਲ, 4 ਸਿਲੰਡਰ ਇੰਜਨ ਵਾਲੀ, ਡੀਜ਼ਲ ਇੰਜਨ।
ਠੀਕ ਹੈ।
ਠੀਕ ਹੈ ਜੀ, ਟੌਪ ਵਾਲਾ ਮਾਡਲ ਆ ਇਹ ਤੇ ਬਾਕੀ ਇੰਟੀਰੀਅਰ ਇਹਦਾ ਵੀ ਦਿਖਾ ਦਿਓ ਗੱਡੀ ਦਾ।
ਕਰੋ ਜੀ।
ਚੱਲੀ ਸਿਰਫ 68,000 ਕਿਲੋਮੀਟਰ ਆ।
ਪੂਰੇ ਰਿਕਾਰਡ ਨਾਲ।
ਰਿਕਾਰਡ ਨਾਲ।
ਕੀ ਬਾਤ ਹੈ।
ਤੇ ਗੱਡੀ ਦਾ ਰੇਟ ਵੀਰੇ 4,21,000 ਰੁਪਈਆ। ਤੇ 6000 ਰੁਪਈਆ ਇਹ ਚੋਂ ਵੀ ਡਿਸਕਾਊਂਟ, 4.15 ਦੀ ਗੱਡੀ ਹੈ।
4,15,000 ਦੀ ਤੇ ਡਾਊਨ ਪੇਮੈਂਟ 45,000, 50,000?
ਇਹਦੀ 50-60,000 ਦੀ।
50-60,000 ਲਿਓ ਬਾਈ ਜੀ, ਬਾਕੀ ਹੋ ਜਾਊਗਾ ਲੋਨ। ਤੇ ਅਗਲੀ ਗੱਡੀ ਆਹ ਦਿਖਾ ਮਿੱਤਰਾ। ਤੇ ਕਿਹੜੀ ਆ ਵੀਰੇ, ਦੱਸੋ।
ਇਹ ਵੀਰੇ 7 ਸੀਟਰ ਮੋਬੀਲੀਓ।
ਮੋਬੀਲੀਓ?
ਹੋਂਡਾ ਦੀ ਮੋਬੀਲੀਓ 2014 ਮਾਡਲ ਤੇ ਲਾਸਟ ਦੀ ਹੈ ਦਸੰਬਰ ਦੀ।
ਠੀਕ ਹੈ।
ਨੰਬਰ ਬੜਾ ਸੋਹਣਾ ਗੱਡੀ ਦਾ।
ਜੀ, 3399।
ਹਾਂਜੀ। ਇਹ ਵੀਰੇ ਗੱਡੀ ਦਾ ਰੇਟ ਹੈਗਾ ਜੀ 4 ਲੱਖ ਰੁਪਈਆ।
ਦੀਵਾਲੀ ਦਾ ਆਫਰ ਇਹ ਤੇ ਵੀ 10,000 ਰੁਪਿਆ, 390 ਦੀ ਇਹ ਮਿਲ ਜੂਗੀ।
3,90,000 ਦੇ ਵਿੱਚ ਬਾਈ ਜੀ ਹੋਂਡਾ ਦੀ ਕਾਰ, ਉਹ ਵੀ 7 ਸੀਟਰ।
ਹਾਂਜੀ।
ਕਰੋ ਜੀ ਚੈੱਕ, ਡੀਜ਼ਲ ਦੇ ਵਿੱਚ ਹੈ?
ਡੀਜ਼ਲ ਦੇ ਵਿੱਚ, ਸਿਰਫ 65,000 ਚੱਲੀ ਆ ਵੀਰੇ, ਘਰੇਲੂ ਕਾਰ।
ਘਰੇਲੂ ਕਾਰ ਆ ਬਾਈ ਜੀ, ਤੁਸੀਂ ਇਹਨੂੰ ਚਾਹੋ ਤਾਂ ਟੈਕਸੀ ਦੇ ਵਿੱਚ ਵੀ ਪਾ ਸਕਦੇ ਹੋ।
ਬਿਲਕੁਲ ਜੀ।
ਐਵਰੇਜ ਵੀ ਚੰਗੀ ਆ, ਗੱਡੀ ਵੀ ਤਕੜੀ ਆ, ਸੋਲਿਡ ਕਾਰ ਹੈ।
ਬਿਲਕੁਲ।
ਤੇ ਅੱਗੇ ਫੇਰ ਅਰਟਿਗਾ ਕਾਰ ਲਿਆਏ ਬਾਈ ਜੀ।
ਹਾਂਜੀ, ਆਰਟੀਗਾ ਵੀਰੇ 2015 ਮਾਡਲ 14 ਮਾਡਲ, 15 ਰਜਿਸਟਰਡ।
ਠੀਕ ਹੈ।
ਲੋਕਲ ਨੰਬਰ ਆ ਪੰਜਾਬ, 4,75,000 ਡਿਮਾਂਡ ਆ। 4.5 ਲੱਖ ਦੀ ਯੈਸ ਨੋ ਤੇ ਲੈ ਦੂੰਗਾ।
4.5 ਲੱਖ ਦੀ ਗੱਡੀ ਮਿਲ ਜੂ ਬਾਈ ਜੀ।
ਜੀ।
ਚੈੱਕ ਕਰਾ ਦੇ ਮਿੱਤਰਾ ਅੰਦਰੋਂ ਵੀ ਕੰਡੀਸ਼ਨ। ਕੰਡੀਸ਼ਨ ਬਾਹਰੋਂ ਬਿਲਕੁਲ ਨਵੀਂ ਆ, ਅੰਦਰੋਂ ਤੁਹਾਨੂੰ ਦਿਖਾ ਦਿੰਦੇ ਆ, ਅਲਾਏ ਵੀ ਪਏ ਹੋਏ ਨੇ ਕਾਰ।
ਹਾਂਜੀ, ਅਲਾਏ ਵੀ ਲੱਗੇ।
ਕੋਈ ਕੰਮ ਖਰਚਾ ਹੈ ਨਹੀਂ, ਹੈ ਨਾ ਵੀਰੇ?
ਕੰਮ ਖਰਚਾ ਕੋਈ ਨਹੀਂ ਵੀਰੇ, ਸਰਵਿਸ ਆਪਾਂ ਕਰਾ ਕੇ ਦਿੰਨੇ ਆ ਸਾਰੀਆਂ ਕਾਰਾਂ ਦੀ। 6 ਮਹੀਨੇ ਦੀ ਇੰਜਨ ਗੇਅਰ ਦੀ ਗਾਰੰਟੀ ਲਿਖ ਕੇ।
ਲਿਖ ਕੇ ਮਿਲੂਗੀ।
ਹਾਂਜੀ।
ਤੇ ਉਹ ਵੀਰਾਂ ਵਾਸਤੇ ਕਾਰ ਲੈ ਜਿਹੜੇ ਕਹਿੰਦੇ ਸਾਨੂੰ ਲੱਖ ਤੋਂ ਥੱਲੇ ਕਾਰ ਚਾਹੀਦੀ ਆ। ਤੇ ਦਿਖਾ ਬਾਈ, ਮਰੂਤੀ ਖੜੀ ਆ।
ਵੀਰੇ ਸਿਰਫ 55,000।
55,000?
50,000 ਦੀ।
50,000 ਦੀ।
ਦੀਵਾਲੀ ਕਰਕੇ 50,000 ਦੀ।
ਕੀ ਬਾਤ ਹੈ!
50,000 ਦੀ ਮਰੂਤੀ, ਹਜੇ ਪਾਸਿੰਗ ਪਈ ਆ 1 ਸਾਲ ਤੇ 1 ਮਹੀਨੇ ਦੀ।
1 ਸਾਲ 1 ਮਹੀਨੇ, ਅੱਗੇ ਵੀ ਹੋ ਜੂ ਐਕਸਟੈਂਡ?
ਅੱਗੇ ਫੇਰ ਹੋ ਜੂਗੀ।
ਅੱਗੇ ਫੇਰ 5 ਸਾਲ ਦੇ ਲਈ ਐਕਸਟੈਂਡ ਹੋ ਜੂ ਬਾਈ ਜੀ, 50,000 ਦੀ ਕਾਰ ਮਿਲ ਜੂਗੀ। ਤੇ ਕੋਈ ਕੰਮ ਖਰਚਾ ਵੀਰੇ?
ਕੰਮ ਖਰਚਾ ਵੀਰੇ ਇਸ ਟਾਈਮ ਕੋਈ ਨਹੀਂ, ਟਾਇਰ ਟੂਰ ਵਧੀਆ ਨੇ।
ਟਾਇਰ ਟੂਰ ਵਧੀਆ ਨੇ, ਸੀਟ ਕਵਰ ਵੀ ਵਧੀਆ ਨੇ। ਲਓ ਜੀ, ਕਰੋ ਚੈੱਕ, 50,000 ਦੀ ਕਾਰ ਮਿਲ ਜੂ, ਪਰ ਇਹਦੇ ਤੇ ਲੋਨ ਨਹੀਂ ਹੋਣਾ, ਲੋਨ ਕੈਸ਼ ਹੀ ਲੈਣੀ ਪੈਣੀ ਆ।
Cash, cash.
ਜਿਵੇਂ ਅੱਗੇ ਠੰਡ ਆ ਰਹੀ ਹੈ ਨਾ, ਤਾਂ 50,000 ਦੇ ਵਿੱਚ ਬਾਈ ਮੋਟਰਸਾਈਕਲ ਵੀ ਨਹੀਂ ਆਉਣਾ।
ਨਹੀਂ ਆਉਂਦਾ।
ਤੇ ਚਾਰ ਬੰਦੇ ਵੀ ਬਹਿੰਦੇ ਆ। ਹਨਾ? ਨਜ਼ਾਰੇ ਨਾਲ ਜਾਂਦਾ ਬੰਦਾ।
ਜੀ ਜੀ ਜ਼ੀਰੋ ਡਾਊਨ ਪੇਮੈਂਟ ਵਾਲੀ ਗੱਡੀ ਇੱਕ ਹੋਰ ਆ ਗਈ ਵੀਰੇ, ਟਾਟਾ ਨੈਕਸਨ XM S plus, sunroof ਵਾਲਾ ਮਾਡਲ ਆ।
ਤੇ ਅੱਗੇ ਆ ਗਈ
ਪੈਟਰੋਲ ਗੱਡੀ ਆ, ਲੁਧਿਆਣੇ ਦਾ ਨੰਬਰ ਆ।
ਠੀਕ ਹੈ।
2023 ਮਾਡਲ, ਪਹਿਲੇ ਨਾਂ ਦੀ, ਸਿਰਫ 25,000 ਕਿਲੋਮੀਟਰ ਡਰਿਵਨ ਆ ਗੱਡੀ, ਔਨ ਰਿਕਾਰਡ।
ਠੀਕ ਹੈ।
ਛੋਟੇ ਰੇਟ ਦੇ ਵਿੱਚ ਗੱਡੀ ਦੇ ਦੇਣੀ ਆ। 12.5 ਲੱਖ ਦਾ ਨਵਾਂ ਮਾਡਲ ਆ ਵੀਰੇ। ਗੱਡੀ ਦੇਵਾਂਗੇ ਸਿਰਫ 7 ਲੱਖ ਤੇ 10,000 ਦੀ, ਕੋਈ ਪੈਸਾ ਨਹੀਂ ਲੈ ਕੇ ਆਉਣਾ।
23 ਮਾਡਲ।
23 ਮਾਡਲ।
ਸਿਰਫ 25,000 ਚੱਲੀ, ਕੰਡੀਸ਼ਨ ਬਿਲਕੁਲ ਬ੍ਰਾਂਡ ਨਿਊ ਆ ਤੇ ਜ਼ੀਰੋ ਡਾਊਨ ਪੇਮੈਂਟ ਦੇ ਉੱਤੇ ਤੁਹਾਨੂੰ ਟਾਟਾ ਨੈਕਸਨ 5 ਸਟਾਰ ਸੇਫਟੀ ਵਾਲੀ ਕਾਰ ਮਿਲ ਜੂ ਬਾਈ ਜੀ। ਅੱਗੇ ਫੇਰ ਟਾਟਾ ਦੀ ਕਾਰ।
ਹਾਂਜੀ, ਇਹ ਵੀ ਨੈਕਸਨ ਆ ਵੀਰੇ, XZA+, ਆਟੋਮੈਟਿਕ ਡੀਜ਼ਲ ਗੱਡੀ ਆ।
ਠੀਕ ਹੈ।
2018 ਮਾਡਲ ਆ, ਪਹਿਲੇ ਨਾਂ ਦੀ। 66,000 ਕਿਲੋਮੀਟਰ ਗੱਡੀ ਚੱਲੀ ਆ, 6,55,000 ਦੀ।
6,55,000 ਦੀ, 66,000 ਸਿਰਫ ਚੱਲੀ ਹੈ। ਤੇ ਆਟੋਮੈਟਿਕ ਗੇਅਰ ਦੀ ਕਾਰ ਹੈ ਬਾਈ ਜੀ।
Automatic।
Diesel ਦੇ ਵਿੱਚ।
ਜੀ, ਨੰਬਰ ਵੀ ਸੋਹਣਾ ਗੱਡੀ ਦਾ, 8881।
8881, ਤੇ ਸੀਟ ਕਵਰ ਵੀ ਪੂਰੇ ਜ਼ਬਰਦਸਤ ਹੈ।
ਹਾਂਜੀ।
ਡਾਇਮੰਡ ਕੱਟ ਵਾਲੇ ਪਾਏ ਹੋਏ ਆ।
ਡਾਇਮੰਡ ਵਾਲੇ।
ਕੀ ਬਾਤ ਹੈ! ਤੇ ਅੱਗੇ ਆ ਗਈ ਬਾਈ ਜੀ ਆਲਟੋ ਕਾਰ।
ਹਾਂਜੀ, ਆਲਟੋ 800 ਆ ਵੀਰੇ, 2020 ਮਾਡਲ ਆ, ਦਸੰਬਰ ਦੀ। ਤੇ 3,35,000 ਦੀ ਗੱਡੀ ਆ ਇਹ।
ਠੀਕ ਹੈ।
VXI top model ਆ।
ਟੌਪ ਮਾਡਲ ਕਾਰ।
ਹਾਂਜੀ।
ਤੇ ਇਹਦੇ ਤੇ ਲੋਨ ਕਿੰਨਾ ਦਾ ਹੋ ਜਾਊਗਾ?
ਲੋਨ ਇਹਦੇ ਤੇ 3 ਲੱਖ ਦਾ ਹੋ ਜਾਊਗਾ।
3 ਲੱਖ ਦਾ ਲੋਨ ਹੋ ਜੂ। ਛੋਟੀ ਜੀ ਡਾਊਨ ਪੇਮੈਂਟ ਲੈ ਕੇ ਆਉਣੀ ਆ।
35,000 ਰੁਪਈਆ ਬਸ ਦੇਣਾ ਵਾ।
ਹਾਂ, ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਆ। ਤੇ ਲੋਨ ਕਿੰਨੇ ਕੁ ਟਾਈਮ ਚ ਕਰਾ ਦਿੰਦੇ ਹੋ ਵੀਰੇ?
ਲੋਨ ਵੀਰੇ ਹੋ ਜਾਂਦਾ, ਜੇ ਤਾਂ ਮਤਲਬ ਕਿ ਕਈ ਵਾਰ ਤਾਂ 2 ਘੰਟਿਆਂ 'ਚ ਹੀ ਹੋ ਜਾਂਦਾ ਲੋਨ ਕਿਸੇ, ਜੇ ਵਧੀਆ ਸਿਬਲ ਸਕੋਰ ਆ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ।
ਠੀਕ ਹੈ ਵੀਰੇ।
ਜੇ ਸਿਬਲ ਸੁਬਲ ਘੱਟ ਆ, ਫਿਰ ਉਹਨੂੰ 2 ਦਿਨ ਵੀ ਲੱਗ ਜਾਂਦੇ ਆ, 3 ਦਿਨ ਵੀ ਲੱਗ ਕਰਾ ਅਸੀਂ ਘੱਟ ਸਿਬਲ ਵਾਲੇ ਵੀ ਦੇ ਦਿੰਦੇ ਆ।
2-3 ਦਿਨ ਵੀ ਲੱਗ ਜਾਂਦੇ ਆ, ਬਿਲਕੁਲ। ਮਤਲਬ ਕੋਈ ਚੱਕਰ ਨਹੀਂ।
ਹਾਂ, ਚੱਕਰ ਕੋਈ ਨਹੀਂ।
ਬਈ ਸਿਬਲ ਜਿਵੇਂ ਮਰਜ਼ੀ ਲੈ ਆਇਓ, ਥੋੜਾ ਜਿਹਾ ਸਬਰ ਜ਼ਰੂਰ ਰੱਖਣਾ ਪਊਗਾ, ਲੋਨ ਕਰਾ ਦੇਣਗੇ।
ਕਰਾ ਦਾਂਗੇ।
ਤੇ ਅੱਗੇ ਆ ਗਈ ਨਵੀਂ ਸ਼ੇਪ ਦੇ ਵਿੱਚ ਆਰਟਿਗਾ।
ਇਹ ਆ ਗਈ ਵੀਰੇ ਆਰਟਿਗਾ VDI diesel, hybrid ਗੱਡੀ ਆ।
ਠੀਕ ਹੈ।
ਤੇ ਫਸਟ ਓਨਰ, ਪੰਜਾਬ ਨੰਬਰ, ਸੋਹਣੇ ਰੰਗ ਦੀ ਗੱਡੀ, neat And clean.
Model?
Model 2019 ਵੀਰੇ।
19 ਮਾਡਲ।
ਹਾਂਜੀ।
ਠੀਕ ਹੈ।
ਡੀਜ਼ਲ।
ਤੇ ਰੇਟ ਕੀ ਹੈ ਵੀਰੇ ਦਾ?
ਰੇਟ ਵੀਰੇ ਦਾ ਸਿਰਫ 8 ਲੱਖ ਤੇ 10,000 ਰੁਪਈਆ।
8 ਲੱਖ 10 ਹਜ਼ਾਰ ਦੀ।
ਹਾਂਜੀ।
ਕਰੋ ਜੀ ਚੈੱਕ। ਤੇ ਇਹਦੇ ਵਾਸਤੇ ਡਾਊਨ ਪੇਮੈਂਟ ਵੀਰੇ?
ਇਹਦੇ ਵਾਸਤੇ ਵੀਰੇ 6, 6.25 ਲੱਖ ਦਾ ਇਹਦੇ ਤੇ ਲੋਨ ਹੋ ਜੂ। ਤਕਰੀਬਨ 1.5 ਲੱਖ ਰੁਪਈਆ ਮੰਨ ਕੇ ਚੱਲੋ।
1.5 ਲੱਖ ਰੁਪਈਆ ਡਾਊਨ ਪੇਮੈਂਟ ਦਾ ਲਿਆਓ, ਬਾਕੀ ਹੋ ਜਾਊਗਾ ਗੱਡੀ ਦੇ ਉੱਤੇ ਲੋਨ। ਅੱਗੇ ਆ ਗਈ ਬਾਈ ਜੀ ਬਲੀਨੋ ਕਾਰ, ਦੱਸਿਓ ਵੀਰੇ।
ਬਲੀਨੋ ਗੱਡੀ ਆ ਵੀਰੇ, 2017 ਮਾਡਲ, ਆਟੋਮੈਟਿਕ ਆ, ਟੌਪ ਮਾਡਲ, ਜੈਟਾ ਮਾਡਲ ਆ, ਅਲਾਈ ਵੀਲ ਤੇ ਬਾਕੀ ਇੰਟੀਰੀਅਰ ਦਿਖਾ ਦਿੰਨੇ ਆ।
ਸ਼ੀਸ਼ੇ ਥਾਣੀ ਦਿਖਾ ਦੀ ਮਿੱਤਰਾ, ਗੱਡੀ ਲੌਕ ਕਰੋ ਚੈੱਕ।
ਦਿਖਾ ਦਿਓ।
Automatic gear?
ਹਾਂਜੀ, ਆਟੋ ਗੇਅਰ ਆ ਵੀਰੇ।
ਠੀਕ ਹੈ।
ਪੈਟਰੋਲ ਕਾਰ।
ਪੈਟਰੋਲ ਦੀ ਕਾਰ ਹੈ।
ਇਹਦੀ ਵੀਰੇ ਡਿਮਾਂਡ ਹੈਗੀ 5 ਲੱਖ 15,000। ਦੀਵਾਲੀ ਦਾ ਆਫਰ ਇਹਦੇ ਤੇ ਵੀ ਲਾਗੂ ਆ ਗੱਡੀ ਤੇ।
ਠੀਕ ਹੈ।
ਗੱਡੀ ਦੇਵਾਂਗੇ ਸਿਰਫ 4 ਲੱਖ ਤੇ 95,000 ਦੀ।
4 ਲੱਖ 95,000 ਦੀ ਆਟੋਮੈਟਿਕ ਕਾਰ।
ਆਟੋਮੈਟਿਕ, ਸਾਰੀ ਓਰੀਜਨਲ ਪੇਂਟ ਦੀ ਗੱਡੀ।
ਤੇ ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ ਵੀਰੇ ਦੀ ਤਕਰੀਬਨ 30 35,000।
50,000? 30 35,000 ਹੀ ਲੈ ਆਓ ਬਾਈ ਜੀ ਚਾਹੇ, ਬਾਕੀ ਹੋ ਜਾਊਗਾ ਲੋਨ।
ਹਾਂਜੀ।
ਤੇ ਅੱਗੇ ਆ ਗਈ ਵਰਨਾ, ਦੱਸਿਓ ਵੀਰੇ।
ਵਰਨਾ ਵੀਰੇ 2022 ਮਾਡਲ ਆ, SX optional diesel ਗੱਡੀ ਆ।
ਠੀਕ ਹੈ।
ਇਹ ਚ ਸਾਰੇ ਫੀਚਰ ਆ ਜਾਂਦੇ, ਜਿਵੇਂ ਸਨਰੂਫ, ਵੈਂਟੀਲੇਟਡ ਸੀਟਾਂ, ਪੁਸ਼ ਬਟਨ, ਅਲਾਈ ਵੀਲ ਐਕਸਟਰਾ ਲੱਗੇ ਆ ਗੱਡੀ ਨੂੰ। ਤੇ ਛੋਟੇ ਰੇਟ ਦੇ ਵਿੱਚ ਗੱਡੀ ਇਹ ਵੀ ਦੇ ਦਾਂਗੇ ਤੁਹਾਨੂੰ।
22 ਮਾਡਲ?
22 ਮਾਡਲ।
SX optional diesel ਦੀ।
ਡੀਜ਼ਲ ਦੀ।
ਕਰੋ ਜੀ ਚੈੱਕ, ਟੌਪ ਵਾਲਾ ਮਾਡਲ ਹੈ, ਇਹਦੇ ਉੱਪਰ ਕੁਝ ਨਹੀਂ ਆਉਂਦਾ।
ਹਾਂਜੀ।
ਤੇ ਵੀਰੇ ਰੇਟ ਕੀ ਦਵਾਂਗੇ?
ਰੇਟ ਵੀਰੇ 10 ਲੱਖ ਤੇ 85,000 ਦੀ SX optional.
22 model car?
22 model.
ਪੱਕੀ ਗੱਲ ਆ?
ਪੱਕੀ ਗੱਲ।
ਭੁਲੇਖਾ ਤਾਂ ਨਹੀਂ ਲੱਗ ਗਿਆ?
ਨਹੀਂ ਲੱਗ ਸਕਦਾ।
10 ਲੱਖ?
10 ਲੱਖ 85,000 ਦੀ, ਦੀਵਾਲੀ ਦੇ ਆਫਰ ਨੇ ਇਹ। ਲੈ ਡਾਊਨ ਪੇਮੈਂਟ ਕੋਈ ਨਹੀਂ ਦੇਣੀ ਹੈਗੀ, ਫੁੱਲ ਵੀ ਕਰਾ।
ਤੇ ਡਾਊਨ ਪੇਮੈਂਟ ਕਿੰਨੀ ਜਾਂਦੀ? ਜ਼ੀਰੋ ਡਾਊਨ ਪੇਮੈਂਟ ਤੇ?
ਜ਼ੀਰੋ ਤੇ ਕਰਾ ਦਾਂਗੇ।
ਲਓ ਜੀ, ਜੇ ਤੁਹਾਡੀ ਪ੍ਰੋਫਾਈਲ ਵਧੀਆ, ਜ਼ੀਰੋ ਡਾਊਨ ਪੇਮੈਂਟ ਤੇ ਵੀ ਲੋਨ ਹੋ ਜਾਊਗਾ, ਨਹੀਂ ਤਾਂ 50,000 70,000 ਜਿੰਨੀ ਡਾਊਨ ਪੇਮੈਂਟ ਦੇਣੀ ਆ ਦੇ ਦਿਓ। ਤੇ ਅੱਗੇ ਆ ਗਈ ਵੈਂਟੋ, ਐਮੀਓ।
ਐਮੀਓ, ਇਹ ਵੀ ਵੀਰੇ ਫੁੱਲ ਲੋਨ ਵਾਲੀ ਗੱਡੀ ਆ, 3,85,000 ਦੀ ਐਮੀਓ, 2018 ਮਾਡਲ, 19 ਰਜਿਸਟਰਡ, ਡੀਜ਼ਲ ਗੱਡੀ ਆ ਤੇ ਲੋਕਲ ਨੰਬਰ ਪੰਜਾਬ। ਕਰੋ ਇੰਟੀਰੀਅਰ ਚੈੱਕ। ਅੱਛਾ, ਨੰਬਰ ਆਪਣੇ ਕੋਲ ਸਾਰੇ ਪੰਜਾਬ ਦੇ ਹੀ ਰਹਿਣੇ ਵੀਰੇ ਗੱਡੀਆਂ ਦੇ।
ਹਾਂ, ਬਾਹਰ ਦਾ ਠੀਕ ਹੈ।
ਬਾਹਰ ਦਾ ਨੰਬਰ ਕੋਈ ਨਹੀਂ।
ਡੀਜ਼ਲ ਦੀ ਕਾਰ ਹੈ?
ਡੀਜ਼ਲ ਗੱਡੀ ਆ ਵੀਰੇ, ਸਿਰਫ
3,85,000 ਦੀ।
Full loan.
ਕੀ ਬਾਤ ਹੈ। ਤੇ ਐਵਰੇਜ ਬਾਈ ਜੀ ਇਹ ਗੱਡੀ ਦੀ ਵੀ ਬਹੁਤ ਚੰਗੀ ਆ, ਜਿਹੜੇ ਵੀ ਚਲਾਉਂਦੇ ਉਹਨਾਂ ਨੂੰ ਪਤਾ।
22 23 ਦੀ ਐਵਰੇਜ ਆਰਾਮ ਨਾਲ ਕਰਦੀ।
ਬਿਲਕੁਲ। ਤੇ ਅੱਗੇ ਆ ਗਈ i20।
i20 ਵੀਰੇ, ਆਸਤਾ ਆਪਸ਼ਨਲ, ਪੁਸ਼ ਬਟਨ ਵਾਲੀ, ਅਲਾਏ ਵੀਲ ਤੇ ਮਿਚਲਨ ਦੇ ਟਾਇਰ ਹੁਣੀ ਕੱਲ ਪਰਸੋਂ ਲਵਾਏ ਆ 36,000 ਦੇ।
ਮਾਡਲ? ਕੀ ਬਾਤ ਹੈ।
ਠੀਕ ਹੈ ਜੀ। ਬਾਕੀ ਇਹ ਵੀ ਪੁਸ਼ ਬਟਨ ਲੌਕ ਆ ਯਾਰ ਗੱਡੀ ਇਹ ਤੇ ਗੱਡੀ ਵੀਰੇ ਇਹ ਦੇ ਦਾਂਗੇ 5.5 ਲੱਖ ਰੁਪਏ।
ਦਿਖਾ ਦੇ ਸ਼ੀਸ਼ੇ ਦਾ ਨਹੀਂ। ਮਾਡਲ ਕਿੰਨਾ ਹੈ?
2016 ਮਾਡਲ।
16 ਮਾਡਲ, ਆਸਤਾ ਆਪਸ਼ਨਲ, ਸਭ ਤੋਂ ਟੌਪ, 5.5 ਲੱਖ ਦੀ।
5.5 ਲੱਖ ਦੀ।
ਠੀਕ ਹੈ ਜੀ। ਤੇ ਅੱਗੇ ਆ ਗਈ ਰੈਪਿਡ ਕਾਰ ਚਿੱਟੇ ਰੰਗ 'ਚ।
ਸਕੋਡਾ ਰੈਪਿਡ ਆ ਵੀਰੇ, 2016 ਮਾਡਲ, ਪਹਿਲੇ ਨਾਂ ਦੀ। ਇਹ ਗੱਡੀ ਦੇ ਉੱਤੇ ਆਫਰ ਵੱਡਾ ਵਾ। ਠੀਕ ਆ ਜੀ। ਗੱਡੀ ਦੇਵਾਂਗੇ ਛੋਟੇ ਰੇਟ ਦੇ ਵਿੱਚ, ਟੌਪ ਮਾਡਲ ਆ ਇਹ, style plus automatic.
Automatic.
Engine gear ਦੀ ਗਾਰੰਟੀ ਮੈਂ ਫੇਰ ਕਹਿਣਾ, ਸਾਰੀਆਂ ਕਾਰਾਂ ਤੇ 6 ਮਹੀਨੇ ਦੀ ਸਾਡੀ ਲਿਖ ਕੇ ਰਹਿੰਦੀ ਆ। ਆਟੋਮੈਟਿਕ ਗੇਅਰ ਆ, ਡੀਜ਼ਲ ਕਾਰ ਆ। ਗੱਡੀ ਦਾ ਰੇਟ ਹੈਗਾ ਜੀ 5,10,000 ਤੇ ਆਫਰ ਰੇਟ ਹੈਗਾ ਦਾ 4,50,000 ਰੁਪਈਆ। ਯੈਸ।
4.5 ਲੱਖ ਦੀ।
4.5।
ਆਟੋਮੈਟਿਕ।
16 ਮਾਡਲ, ਪਹਿਲੇ ਨਾਂ ਦੀ, ਪੰਜਾਬ ਨੰਬਰ, ਲੁਧਿਆਣੇ ਦੀ, 75,000 ਚੱਲੀ, bumper to bumper original car.
Diesel?
Diesel.
ਆ ਜਾ ਬਈ ਅੱਗੇ। ਚੱਕਰ ਕੀ ਹੈ?
ਚੱਕਰ ਇਹੀ ਹੈ।
ਮੈਂ ਲੱਗਿਆ ਸੀ ਕਹਿਣਾ ਵੀ ਓਨਰ ਵੱਧ ਹੋਊ, ਚੱਲੀ ਵੱਧ ਹੋਊ, ਸਾਰੀ ਭੁਲੇਖੇ ਕੱਢ
ਸਾਰਾ ਸਾਰੇ ਕੱਢ ਦਾਂਗੇ।
ਉਧਰ ਦਿਖਾ ਬਾਈ, ਉਹ ਤੇ ਇੰਜਨ ਅਤੇ ਗੇਅਰ ਦੀ 6 ਮਹੀਨਿਆਂ ਦੀ ਗਾਰੰਟੀ। ਜ਼ੂਮ ਕਰਕੇ ਸਮਾਰ ਕੇ ਦਿਖਾ ਦੇ ਬਾਈ ਜੀ। ਇਨੋਵਾ ਕਾਰ ਦੱਸਿਓ ਵੀਰੇ।
ਇਹ ਵੀਰੇ ਨੋਵਾ ਕਾਰ ਦੇ ਉੱਤੇ ਥੋੜਾ ਜਿਹਾ ਹੈਗਾ ਖਰਚਾ 30 40 ਹਜ਼ਾਰ ਦਾ।
ਠੀਕ ਹੈ।
ਰੰਗ ਵੀ ਕਰਾਉਣੀ ਪਊਗੀ ਥੋੜੀ ਬਹੁਤ ਤੇ ਬਾਕੀ ਇੰਟੀਰੀਅਰ ਦੀਆਂ ਸੀਟਾਂ ਸੂਟਾਂ ਦੇ ਕਵਰ ਵੀ ਚੜਾਉਣੇ ਪੈਣਗੇ। ਟਾਇਰ ਵਧੀਆ ਨੇ, ਇੰਜਨ ਗੇਅਰ ਦੀ ਗਾਰੰਟੀ ਆ, ਮਾਡਲ 10 ਆ, ਪਾਸਿੰਗ ਅਜੇ ਮਹੀਨੇ ਦੀ ਪਈ ਆ। ਗੱਡੀ ਦਾ ਰੇਟ ਸਿਰਫ 1.5 ਲੱਖ ਰੁਪਈਆ।
ਸਿਰਫ 1.5 ਲੱਖ?
ਦੇ ਦਈਏ ਆਫਰ?
ਹਾਂ।
ਦੀਵਾਲੀ ਆਫਰ ਇਹ ਤੇ ਵੀ ਦੇ ਦਿੰਨੇ ਆ, 1,40,000 ਦੀ ਨੋਵਾ ਦਵਾਂਗੇ, 10 ਮਾਡਲ।
1,40,000 ਦੀ 10 ਮਾਡਲ, ਇੱਕ ਮਹੀਨੇ ਦੀ ਪਾਸਿੰਗ ਪਈ ਆ।
ਪਾਸਿੰਗ ਅਜੇ ਪਈ ਆ।
ਅੱਗੇ ਫੇਰ ਐਕਸਟੈਂਡ ਹੋ।
ਨਾਂ ਵੀ ਬਾਹਲੇ ਨਹੀਂ, ਸੈਕਿੰਡ ਓਨਰ ਗੱਡੀ ਆ।
ਓਕੇ।
ਹਾਂਜੀ।
ਤੇ ਅੰਦਰੋਂ ਕਿਵੇਂ ਆ?
ਅੰਦਰੋਂ ਦਿਖਾ ਦਿਓ।
ਕੀ ਖਰਚਾ ਕੀ ਆਂਦਾ ਦੱਸ ਦਿਓ।
ਦੇਖੋ, ਇੱਕ ਤਾਂ ਤਿੰਨ ਚਾਰ ਪੀਸ ਰੰਗ ਕਰਾਉਣੇ ਪੈਣਗੇ।
ਬਿਲਕੁਲ, ਹਾਂ।
ਉਸ ਤੋਂ ਬਾਅਦ ਇੰਟੀਰੀਅਰ ਦੇ ਵਿੱਚ ਸੀਟਾਂ ਦੇ ਕਵਰ ਕਵਰ ਪੈਣਗੇ। ਇੱਕ ਵਾਰੀ ਡਰਾਈ ਕਲੀਨ ਹੋਣੀ ਆ, ਗੱਡੀ ਜਾਊਗੀ ਛਾਲਾਂ ਮਾਰਦੀ।
ਠੀਕ ਹੈ।
ਇੰਜਨ ਗੇਅਰ ਦੀ ਗਾਰੰਟੀ ਲਿਖ ਕੇ ਆ।
25 30 ਹਜ਼ਾਰ ਰੁਪਈਆ ਲਾ ਕੇ ਫੁੱਲ ਓਕੇ ਹੋ ਜੂ।
ਫੁੱਲ ਓਕੇ, ਸਾਰੇ ਬਾਜ਼ਾਰ 'ਚ ਮਿਲਦੀ ਵੀ 3 ਲੱਖ ਦੀ ਆ।
ਬਿਲਕੁਲ, ਪੈਸੇ ਵਧੀਆ ਬਚ ਜਾਣਗੇ ਬਾਈ, ਤੁਹਾਨੂੰ ਥੋੜੀ ਜਿਹੀ ਖੇਚਲ ਕਰਨੀ ਪੈਣੀ ਆ।
ਕਰਨੀ ਪਊਗੀ।
ਤੇ ਅੱਗੇ ਆ ਗਈ ਵਿਸਟਾ ਕਾਰ।
ਮਾਂਜਾ।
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 ਠੀਕ ਹੈ।
ਕੁਆਡਰਾ ਜੈਟ ਆ ਵੀਰੇ, 2011 ਮਾਡਲ ਆ ਤੇ ਸੈਕਿੰਡ ਓਨਰ ਗੱਡੀ ਆ, ਲੁਧਿਆਣੇ ਦਾ ਨੰਬਰ।
ਠੀਕ ਹੈ ਵੀਰੇ।
ਸਿਰਫ 1,15,000 ਦੀ ਡੀਜ਼ਲ ਕੁਆਡਰਾ ਜੈਟ।
ਕੀ ਬਾਤ ਹੈ।
ਹਾਂਜੀ।
ਲਓ ਜੀ, ਘੱਟ ਰੇਟ ਦੇ ਵਿੱਚ ਜੇ ਕੋਈ ਵੀਰ ਲੰਬੀ ਕਾਰ ਭਾਲਦਾ ਨਾ, ਤਾਂ ਇਦੂੰ ਘੱਟ ਰੇਟ ਦੇ ਵਿੱਚ ਇੰਨੀ ਲੰਮੀ ਕਾਰ ਮੈਨੂੰ ਤਾਂ ਨਹੀਂ ਲੱਗਦਾ ਵੀ ਮਿਲ ਜੂਗੀ।
ਵੱਡੀ ਡਿੱਗੀ।
ਵੱਡੀ ਡਿੱਗੀ ਵਾਲੀ, ਕਰੋ ਜੀ ਚੈੱਕ।
1 ਲੱਖ 15,000।
1,15,000 ਦੀ। ਮਾਂਜਾ ਡੀਜ਼ਲ ਕੁਆਟਰ।
ਠੀਕ ਹੈ ਜੀ। ਤੇ ਅੱਗੇ ਆ ਗਈ ਕਾਰ ਕਰੋਲਾ।
ਕਰੋਲਾ। ਟੋਇਟਾ ਦੀ ਕਰੋਲਾ ਗੱਡੀ ਆ ਵੀਰੇ। ਬੰਪਰ ਟੂ ਬੰਪਰ ਸਾਰੀ ਓਰੀਜਨਲ ਆ, ਰੰਗ ਨਹੀਂ ਕਰਾਇਆ ਬੰਪਰ ਹਜੇ ਤੱਕ।
ਠੀਕ ਹੈ।
ਠੀਕ ਹੈ ਜੀ। ਫਸਟ ਓਨਰ, 2007 ਮਾਡਲ ਤੇ 28 ਤੱਕ ਪਾਸ।
7 ਮਾਡਲ, 28 ਤੱਕ ਪਾਸ।
ਹਾਂਜੀ।
ਠੀਕ ਹੈ।
ਸਿਰਫ 1,75,000 ਦੀ।
175 ਦੀ?
ਹਾਂਜੀ।
ਠੀਕ ਹੈ ਵੀਰੇ। ਲਓ ਜੀ, PB03 ਬਠਿੰਡੇ ਦਾ ਨੰਬਰ ਆ ਤੇ ਕੰਡੀਸ਼ਨ ਦੀ ਗੱਡੀ ਹੈਗੀ ਆ ਸਾਫ ਸੁਥਰੀ। ਬੰਪਰਾਂ ਤੇ ਮਾੜਾ ਮੋਟਾ ਟੱਚਿੰਗ ਕਰਾਉਣ ਵਾਲੀ ਆ।
ਟੱਚਿੰਗ ਕਰਾ ਕੇ ਵੀ ਦੇ ਦਾਂਗੇ।
ਕਰਾ ਦੋਗੇ?
ਓਰੀਜਨਲ ਹੀ ਛੱਡੀ ਹੋਈ ਆ ਇਹ ਜਾਣ।
ਠੀਕ ਹੈ, ਦਿਖਾਉਣ ਨੂੰ ਵੀ ਬੰਦਾ ਕੱਲ ਨੂੰ ਇਹ ਨਾ ਕਹਿ ਸਕੇ ਵੀ ਬਾਈ ਇੱਥੇ ਪੇਂਟ ਹਾਂ, ਰੰਗ ਵਾਲੀ ਦੇਤੀ ਓਰੀਜਨਲ ਕਹਿ ਕੇ।
ਰੰਗ ਵਾਲੀ ਦੇਤੀ ਹੈ।
ਠੀਕ ਆ ਬਾਈ। ਤੇ ਅੱਗੇ ਆ ਗਈ ਸਿਆਜ ਕਾਰ।
ਹਾਂਜੀ, ਸਿਆਜ਼ ਗੱਡੀ ਆ ਵੀਰੇ, 2015 ਮਾਡਲ, ਫਸਟ ਓਨਰ, ਡੀਜ਼ਲ ਗੱਡੀ ਆ VDI ਤੇ ਗੱਡੀ ਦਾ ਰੇਟ ਰਹਿਣ ਵਾਲਾ ਜੀ ਸਿਰਫ 4,80,000 ਰੁਪਈਆ।
4,80,000 ਦੀ।
ਹਾਂਜੀ।
ਠੀਕ ਹੈ ਵੀਰੇ। ਦਿਖਾ ਮਿੱਤਰ ਅੰਦਰੋਂ ਗੱਡੀ, ਸੀਟ ਕਵਰ ਨਵੇਂ ਪਏ ਹੋਏ ਨੇ ਬਾਈ ਜੀ। ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ ਵੀਰੇ ਦੀ?
ਇਹਦੀ ਡਾਊਨ ਪੇਮੈਂਟ ਰਹੂਗੀ ਵੀਰੇ ਤਕਰੀਬਨ 50-60,000 ਰੁਪਈਆ ਡਾਊਨ ਪੇਮੈਂਟ ਰਹੂਗੀ।
ਠੀਕ ਹੈ।
ਬਾਕੀ 4.25 ਲੱਖ ਦਾ ਇਹ ਤੇ ਲੋਨ ਕਰਾ ਦਾਂਗੇ।
4.25 ਦਾ ਹੋ ਜਾਊਗਾ ਲੋਨ। ਠੀਕ ਹੈ ਜੀ। ਤੇ ਅੱਗੇ ਆ ਗਈ
ਟੋਇਟਾ ਕਰੋਲਾ ਅਲਟਿਸ।
ਕਰੋਲਾ ਐਲਟਿਸ ਜੀ।
ਲੋਕਲ Ludhiana ਨੰਬਰ ਦੀ ਗੱਡੀ ਆ ਵੀਰੇ।
ਠੀਕ ਹੈ।
ਟਾਇਰ ਟੂਰ ਵਧੀਆ ਨੇ। 2011 ਮਾਡਲ ਆ, ਪਰ ਹੈਗੀ ਇਹ ਲਾਸਟ ਦੀ ਆ 11 ਦੇ।
ਠੀਕ ਹੈ।
ਤੇ ਗੱਡੀ ਦਾ ਰੇਟ ਰਹੂਗਾ ਜੀ ਸਿਰਫ 3,25,000 ਰੁਪਈਆ।
3,25,000 ਦੀ 11 ਦੀ ਲਾਸਟ ਦੀ ਕਾਰ।
ਹਾਂਜੀ, ਡੀਜ਼ਲ ਗੱਡੀ ਆ।
ਡੀਜ਼ਲ ਦੀ ਕਾਰ ਆ, ਕੰਡੀਸ਼ਨ ਦੀ ਹੈਗੀ ਆ ਸਾਫ ਸੁਥਰੀ।
ਹਾਂ, ਪੂਰੀ ਸਾਫ ਸੁਥਰੀ ਕਾਰ ਆ ਵੀਰੇ, ਨੀਟ।
ਠੀਕ ਹੈ ਵੀਰੇ। ਇਹ ਗੱਡੀ ਦੇ ਉੱਤੇ ਬਾਈ ਲੋਨ ਨਹੀਂ ਹੋਣਾ, 11 ਮਾਡਲ ਆ, ਤੁਹਾਨੂੰ ਕੈਸ਼ ਹੀ ਲੈਣੀ ਪੈਣੀ ਆ।
ਹਾਂਜੀ।
ਲਓ ਜੀ, ਕਰੋ ਚੈੱਕ। ਪ੍ਰਾਈਵੇਟ ਲੋਨ ਤਾਂ ਹੋ ਜਾਂਦਾ ਨਾ ਜੇ ਕੋਈ ਵੀਰ ਬਾਹਲਾ ਉਹ ਕਰਾ ਦਿਆਂਗੇ।
ਥੋੜਾ ਬਹੁਤ ਕਰਾ ਦਾਂਗੇ, ਕੋਈ ਨਾ।
ਠੀਕ ਹੈ।
ਐਵਰੇਜ ਬਹੁਤ ਹੁੰਦੀ ਆ ਵੀਰੇ ਇਹ ਗੱਡੀ ਦੀ, ਟੌਪ ਮਾਡਲ ਆ ਇਹ।
ਜੀ। ਅੱਗੇ ਆ ਗਈ Honda City।
ਹਾਂਜੀ, Honda City ਵੀਰੇ, 2015 ਮਾਡਲ। ਇਹ ਵੀ 20 ਮਾਡਲ ਆ ਇਹ, 2015 ਮਾਡਲ, 20 ਵੇਰੀਐਂਟ ਆ।
ਠੀਕ ਹੈ।
ਠੀਕ ਹੈ ਜੀ, ਸੈਕੰਡ ਓਨਰ ਆ ਜੀ, ਡੀਜ਼ਲ ਕਾਰ ਆ, ਫੁੱਲ ਐਵਰੇਜ ਵਾਲੀ, 30 ਪਲੱਸ ਐਵਰੇਜ ਦੇਊਗੀ। ਗੱਡੀ ਦਾ ਰੇਟ ਰਹੂਗਾ ਜੀ 5,10,000। ਦੀਵਾਲੀ ਆਫਰ ਇਹ ਤੇ ਵੀ ਚੱਲਦਾ 20,000 ਦਾ।
ਠੀਕ ਹੈ।
4,90,000 ਦੀ ਗੱਡੀ।
4,90,000 ਦੀ। ਕਰੋ ਜੀ ਚੈੱਕ ਅੰਦਰੋਂ ਕੰਡੀਸ਼ਨ ਬਿਲਕੁਲ ਨਵੀਂ, ਸੀਟ ਕਵਰ ਬਿਲਕੁਲ ਨਵੇਂ।
ਹਾਂਜੀ।
ਤੇ ਡਾਊਨ ਪੇਮੈਂਟ ਕਿੰਨੀ?
ਡਾਊਨ ਪੇਮੈਂਟ ਵੀਰੇ ਤੇ ਰਹੂਗੀ ਤਕਰੀਬਨ 4 ਲੱਖ ਦਾ ਲੋਨ ਹੋ ਜੂ, 90,000 ਰੁਪਏ।
90,000 ਰੁਪਇਆ ਲਿਆਇਓ ਬਾਈ ਜੀ। ਅੱਗੇ ਖੜੀ ਆ ਸਿਲਵਰ ਕਲਰ ਦੇ ਵਿੱਚ ਵਰਨਾ ਫਲੂਇਡਿਕ, ਦੱਸੋ ਜੀ।
ਹਾਂਜੀ, ਫਲੂਇਡਿਕ ਵੀਰੇ, 2013 ਮਾਡਲ ਆ। ਗੱਡੀ ਦਾ ਰੇਟ ਰਹੂਗਾ ਜੀ 4,15,000।
13 ਮਾਡਲ ਗੱਡੀ, 4,15,000।
ਹਾਂਜੀ।
ਠੀਕ ਹੈ ਵੀਰੇ। ਤੇ ਕੋਈ ਇਹ ਵੀ ਨਵੀਂ ਆ ਕਾਰ ਹਨਾ?
ਹਾਂ, ਬਹੁਤ ਨੀਟ ਐਂਡ ਕਲੀਨ ਆ ਵੀਰੇ।
ਤੇ ਸੀਟ ਕਵਰ ਵਧੀਆ ਪਏ ਹੋਏ ਆ ਬਾਈ ਜੀ।
ਸੀਟ ਕਵਰ ਵੀ ਵਧੀਆ।
ਸੀਟ ਕਵਰ ਤਾਂ ਸਾਰਿਆਂ ਦੇ ਨਵੇਂ ਪਾ ਰੱਖਿਆ ਹੈ। ਕਰੋ ਜੀ ਚੈੱਕ। ਤੇ ਇਹਦੇ ਵਾਸਤੇ ਕਿੰਨੀ ਡਾਊਨ ਪੇਮੈਂਟ?
ਇਹਦੇ ਵਾਸਤੇ ਵੀਰੇ ਤਕਰੀਬਨ 3.5 ਲੱਖ ਤੱਕ ਦਾ ਇਹਦਾ ਲੋਨ ਕਰਾ ਦਾਂਗੇ।
ਲੋਨ ਹੋ ਜਾਊਗਾ। ਠੀਕ ਹੈ ਜੀ।
ਨੰਬਰ ਵੀ ਸੋਹਣਾ ਗੱਡੀ ਦਾ, ਕਰੀ ਨੰਬਰ ਵੀ ਚੈੱਕ ਕਰਾ ਦਿਓ।
1555।
1555।
1555, 11 ਪਟਿਆਲੇ ਦਾ ਨੰਬਰ।
ਹਾਂਜੀ।
ਤੇ ਅੱਗੇ ਆ ਗਈ 31 ਮਾਨਸਾ।
ਹਾਂਜੀ, ਮਾਨਸਾ ਦੀ ਗੱਡੀ ਵੀਰੇ, ਫਸਟ ਓਨਰ ਆ, ਡੀਜ਼ਲ ਕਾਰ ਆ, VDI।
ਠੀਕ ਹੈ।
ਸਵਿਫਟ ਡਿਜ਼ਾਇਰ ਗੱਡੀ ਦਾ ਰੇਟ ਰਹੂਗਾ ਸਿਰਫ 5 ਲੱਖ ਤੇ 10,000। ਆਫਰ ਇਹ ਤੇ ਵੀ ਦੇ ਦਿੰਦੇ ਆ ਦੀਵਾਲੀ ਦੀ।
ਜੀ ਜੀ
4 ਲੱਖ ਤੇ 95,000 ਦੀ ਗੱਡੀ ਇਹ ਵੀ ਦੇ ਦਾਂਗੇ।
4,95,000।
ਹਾਂਜੀ, ਫਸਟ ਓਨਰ।
ਠੀਕ ਹੈ ਵੀਰੇ, ਤੇ ਡਾਊਨ ਪੇਮੈਂਟ?
ਡਾਊਨ ਪੇਮੈਂਟ ਰਹੂਗੀ ਵੀਰੇ ਦੀ ਤਕਰੀਬਨ 45-50,000 ਰੁਪਿਆ ਡਾਊਨ ਪੇਮੈਂਟ, ਬਾਕੀ ਲੋਨ।
ਬਾਕੀ ਲੋਨ ਹੋ ਜਾਊਗਾ। ਤੇ ਅੱਗੇ ਬਾਈ ਤੁਹਾਨੂੰ ਇੱਕ ਕਾਰ ਹੋਰ ਦਿਖਾਉਣੀ ਆ ਆਪਾਂ ਹੋਂਡਾ ਦੀ।
ਹਾਂਜੀ।
ਅਮੇਜ।
ਹੋਂਡਾ ਅਮੇਜ ਵੀਰੇ, 2016 ਮਾਡਲ ਆ। ਫਸਟ ਓਨਰ ਆ, 4,25,000 ਦੀ ਡੀਜ਼ਲ ਗੱਡੀ।
16 ਮਾਡਲ?
16 ਮਾਡਲ।
ਫਸਟ ਓਨਰ, 4,25,000 ਦੀ ਡੀਜ਼ਲ ਦੇ ਵਿੱਚ।
ਬਿਲਕੁਲ।
ਐਵਰੇਜ ਬਹੁਤ ਚੰਗੀ ਆ ਬਾਈ ਇਹਦੀ ਤਾਂ।
Average।
ਇਹਦਾ ਐ ਮੰਨੋ ਕਿ ਇਹਦੀ ਐਵਰੇਜ ਦਾ ਕੋਈ ਤੋੜ ਹੀ ਹੈ ਨਹੀਂ, ਇਹ ਤੋਂ ਜਿੰਨੀ ਮਰਜ਼ੀ ਲੈ ਸਕਦਾ ਬੰਦਾ, ਹਨਾ?
ਹਾਂ, ਐਵਰੇਜ ਤਾਂ ਤੇ ਵੀਰੇ 30 ਪਲੱਸ ਦੇ ਦਿੰਦੀਆਂ ਨੇ।
30 ਪਲੱਸ ਵੀ ਦੇ ਦਿੰਦੀਆਂ ਨੇ, ਬਿਲਕੁਲ। ਬਾਕੀ ਗੱਲ ਆ, ਚਲਾਉਣ ਵਾਲਾ ਲੈਣ ਵਾਲਾ ਚਾਹੀਦਾ ਐਵਰੇਜ ਇਹਦੀ।
ਬਿਲਕੁਲ ਬਿਲਕੁਲ। 10,000 ਰੁਪਿਆ ਇਹ ਕਾਰ ਤੇ ਵੀ ਆਪਣਾ ਦੀਵਾਲੀ ਦਾ ਆਫਰ ਰਹੂਗਾ, 4,15,000 ਦੀ ਗੱਡੀ ਇਹ ਦੇ ਦਾਂਗੇ।
ਠੀਕ ਹੈ ਵੀਰੇ, ਤੇ ਡਾਊਨ ਪੇਮੈਂਟ ਇਹਦੀ ਕਿੰਨੀ?
ਡਾਊਨ ਪੇਮੈਂਟ ਦੇ ਦਿਓ 55,000 ਰੁਪਿਆ ਡਾਊਨ ਪੇਮੈਂਟ ਦੇ ਦਿਓ।
ਠੀਕ ਹੈ। ਲਓ ਮਿੱਤਰੋ, ਇਹਨਾਂ ਕਾਰਾਂ ਦੇ ਵਿੱਚੋਂ ਕੋਈ ਵੀ ਕਾਰ ਲੈਣੀ ਹੈ, ਸਕਰੀਨ ਤੇ ਚੱਲਦੇ ਨੰਬਰਾਂ ਤੇ ਕਾਲ ਕਰ ਲਿਓ। ਜੇ ਤੁਸੀਂ ਮੈਸੇਜ ਕਰੋਗੇ ਤਾਂ ਲਿੰਕ ਆ ਜੂ ਨਾ ਕੈਟਲੌਗ ਦਾ।
ਬਿਲਕੁਲ ਜੀ।
ਉੱਥੇ ਤੁਸੀਂ ਬਾਕੀ ਡਿਟੇਲ ਦੇਖ ਸਕਦੇ ਹੋ, ਸਾਰਾ ਕੁਝ ਮਿਲ ਜੂਗਾ ਤੁਹਾਨੂੰ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਗੱਡੀ ਲੈਣ ਆਉਣਾ, Kamal ਆਟੋ ਡੀਲ, Ludhiana ਸ਼ਹਿਰ, ਗਿੱਲਾਂ ਦੇ ਕੋਲ।
ਹਾਂਜੀ ਵੀਰੇ।
ਗਿੱਲ ਤੋਂ
ਗਿੱਲ ਤੋਂ ਪਹਿਲਾਂ ਹੀ ਪੈ ਜਾਂਦਾ ਸ਼ਹਿਰ ਵਾਲੇ ਪਾਸੇ।
ਨਹਿਰ ਤੋਂ ਪਹਿਲਾਂ ਹੀ, ਜਦੋਂ ਆਪਾਂ ਮਲੇਰਕੋਟਲੇ ਵਾਲੀ ਸਾਈਡ ਤੋਂ। ਜੇ ਤੁਸੀਂ ਜਲੰਧਰ ਵਾਲੀ ਸਾਈਡ ਤੋਂ ਆਉਂਦੇ ਹੋ ਤਾਂ ਗਿੱਲਾਂ ਵਾਲੀ ਨਹਿਰ ਟੱਪ ਕੇ ਗਿੱਲ ਤੋਂ ਪਹਿਲਾਂ ਆ ਜਾਂਦਾ। ਤੇ ਸਕਰੀਨ ਤੇ ਨੰਬਰ ਚੱਲਦੇ ਨੇ, ਕਰ ਲਿਓ ਕਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।